ਮੰਮੀ ਜੀ ਚਲੋ ਮੈਂ ਜਾਣੀ ਆ ਸਕੂਲ ਠੀਕ ਹੈ ਟਾਈਮ ਹੋ ਰਿਹਾ
ਇੰਨੀ ਮੇਰੀ ਗੱਲ ਸੁਣ ਪਹਿਲਾਂ ਕੰਮ ਕੁੰਮ ਸਾਰੇ ਨਿਬੇੜ ਤੇ
ਹਾਂਜੀ ਮੰਮੀ ਮੈਂ ਕੰਮ ਸਾਰੇ ਕਰਤੇ
ਰਸੋਈ ਸਾਫ਼ ਕਰਤੀ ਸੀ ਜਮੀ
ਮੰਮੀ ਰੋਜ਼ ਤਾਂ ਮੈਂ ਕਰਦੀ ਆ ਕਰਤੀ ਸੀ
ਕੁੜੀ ਦਾ ਟਿਫਨ
ਸਾਰਾ ਕੁਝ ਰੈਡੀ ਕਰਤਾ ਸੀਗਾ ਚਲੋ ਠੀਕ ਹੈ ਮੈਂ ਜਾਣੀ ਆ
ਉਹ ਲਵਪ੍ਰੀਤ ਆ ਜਾ ਅੱਗੇ ਲੇਟ ਹੋ ਗਏ
ਚੱਲ ਠੀਕ ਹੈ।
ਆਉਣੀ ਆ ਠੀਕ ਹੈ ਮੰਮੀ
ਰੋਜ਼ ਦਾ ਕੰਮ ਹੀ ਹੋ ਗਿਆ
ਵੀ ਆਉਂਦੀ ਹੈ ਭਾਈ ਕਾਹਲੀ ਨਾ ਕਰਿਆ ਕਰੋ ਕੋਈ ਗੱਲ ਨਹੀਂ ਹੁਣ ਉਹ ਪੁੱਛਣਾ ਹੀ ਆ ਉਹਨੂੰ ਸਾਰਾ ਕੁਝ ਮੈਂ
ਆ ਗਈ ਹੁਣ ਮੈਂ ਕਿਹੜਾ ਬੇਲੀ ਆ ਸਾਰੇ ਤਾਂ ਘਰ ਦੇ ਕੰਮ ਕਰਨੇ ਪੈਂਦੇ ਆ ਚਲੋ
ਘਰ ਦੇ ਕੰਮ ਰੋਜ਼ ਹੀ ਕਰਦੀ ਐ ਰੋਜ਼ ਮੇਰੀ ਗੱਲ ਸੁਣ ਲੈ ਹਾਂ ਛੋਟੀ ਨੂੰ ਕਹਿ ਦਿਆ ਕਰ ਉਹ ਕਰ ਦਿਆ ਕਰੂਗੀ ਕੰਮ
ਉਹਨੇ ਵੀ ਸਕੂਲ ਜਾਣਾ ਹੁੰਦਾ ਵਿਚਾਰੀ ਨੇ
ਜਾਣਾ ਹੁੰਦਾ ਹੁਣ ਤੂੰ ਠੇਕਾ ਥੋੜੀ ਲੈ ਰੱਖਿਆ ਇੱਧਰ ਵੀ ਜਾਣਾ ਨਾ ਇਹ ਵੀ ਜ਼ਰੂਰੀ ਐ ਤੇ
ਤੇ ਗੇਟ ਖੋਲਣ ਦਾ ਠੇਕਾ ਮੈਂ ਲੈ ਰੱਖਿਆ
ਖੋਲਣਾ ਹੀ ਪਊਗਾ ਹੁਣ ਤਾਂ ਉਹ ਤਾਂ
ਛੇਤੀ ਆ ਜਾਓ ਲੇਟ ਹੋ ਗਏ ਤਾਂ ਗਾਲਾਂ ਬਹੁਤ ਪੈਣਗੀਆਂ ਪ੍ਰਿੰਸੀਪਲ ਤੋਂ।
ਹਾਂ ਹੁਣ ਮੈਂ ਲੇਟ ਕਰਵਾ ਦੂੰਗਾ ਨਾ।
ਮੰਮੀ ਲੈ ਆ ਮੇਰਾ ਪਰਸ ਉਰੇ ਪਿਆ ਗਾ ਮੈਂ ਅੰਦਰ ਭਾਲੀ ਜਾਨੀ ਆ ਨਾ ਉਰੇ ਮੇਰਾ ਪਰਸ ਕੀ ਕਰਦਾ
ਹਾਂ ਨਹੀਂ ਖੜ ਜਾ ਪਰਸ ਨੇ ਕੀ ਕਰਨਾ ਤੀ ਉਰੇ ਰੋਟੀ ਪਾਈ ਆ ਭਾਈ ਤੇਰੀ ਹਾਂ ਰੋਟੀ ਪਾਤੀ ਮੈਂ
ਅੱਛਾ ਪਾਤੀ ਚੱਲ ਚੰਗਾ ਮੈਂ ਤਾਂ ਜਾਨੀ ਆ ਲੇਟ ਹੋਈ ਜਾਨੀ ਆ ਮੰਮੀ
ਪਹਿਲਾਂ ਤੂੰ ਮੇਰੀ ਗੱਲ ਸੁਣ ਤੂੰ ਉਹਨਾਂ ਨਾਲ ਕਾਹਤੋਂ ਨਹੀਂ ਜਾਂਦੀ ਹੁੰਦੀ ਹੈਗੀ ਹੈ
ਉਹਨਾਂ ਨਾਲ ਕਿਵੇਂ ਵਗ ਜਾ ਮੈਂ ਤਾਂ ਉਰੇ ਜਾਣਾ ਹੁੰਦਾ ਮੰਮੀ 2 ਮਿੰਟਾਂ 'ਚ ਪਹੁੰਚ ਜੂੰਗੀ ਵੀਰੇ ਤੇ ਭਾਬੀ ਲੇਟ ਹੋ ਜਾਂਦੇ ਨੇ ਉਹਨਾਂ ਨੇ ਤਾਂ ਸ਼ਹਿਰ ਵੀ ਜਾਣਾ ਹੁੰਦਾ
ਨਹੀਂ ਕਿਧਰੇ ਨਹੀਂ ਕੁਛ ਹੁੰਦਾ ਹੈਗਾ ਨਾਲ ਹੀ ਵਗ ਜਿਆ ਕਰ
ਮੰਮੀ ਉਹਨਾਂ ਨੇ ਦੂਰ ਜਾਣਾ ਹੁੰਦਾ ਮੈਂ ਤਾਂ ਪਿੰਡ 'ਚ ਹੀ ਜਾਣਾ ਹੁੰਦਾ ਹੈ
ਚੱਲ ਠੀਕ ਹੈ ਚੰਗਾ ਖੜ ਜਾ ਮਾੜੇ ਜਿਹੇ ਦਹੀਂ ਖਾ ਕੇ ਜਾਈ
ਹਾਂ ਚੱਲ ਕੀ ਮੰਮੀ ਰੋਜ਼-ਰੋਜ਼ ਦਹੀਂ ਮੈਂ ਨਹੀਂ ਖਾਣੀ ਹੈਗੀ ਮੰਮੀ ਦਹੀਂ ਰੋਜ਼-ਰੋਜ਼
ਲੈ ਫੜ ਪੁੱਤ ਚੰਗਾ ਹੁੰਦਾ ਹੈਗਾ
ਕੀ ਮੰਮੀ ਵੀਰੇ ਤੇ ਭਾਬੀ ਨੂੰ ਨੀ ਖਵਾਈ
ਟਾਈਮ ਹੁੰਦਾ ਉਹਨਾਂ ਕੋਲੇ ਕਾਹਲੀ ਕਾਹਲੀ ਤਾਂ ਹੋ ਜਾਂਦੀ ਐ ਜੇ ਮਾੜਾ ਮੋਟਾ ਖੜਦੀ ਐ ਤਾਂ ਉਹ ਨਹੀਂ ਹਾਕਾ ਮਾਰਨੋਂ ਹਟਦਾ
ਮੇਰੇ ਕੋਲ ਕੀ ਟਾਈਮ ਹੁੰਦਾ ਮੈਂ ਵੀ ਤਾਂ ਮੈਨੂੰ ਵੀ ਲੇਟ ਹੋਈ ਜਾਂਦਾ ਸੀ ਮੈਨੂੰ ਵੀ ਤਾਂ ਖਵਾਈ ਹੋਈ ਐ ਉਹਨਾਂ ਨੂੰ ਖਵਾ ਦਿਆ ਕਰੋ 2 ਮਿੰਟ ਲੱਗਦੇ ਨੇ।
ਉਹ ਚੱਲ ਪੁੱਤ ਤੂੰ ਬਾਹਲੀਆਂ ਨਾ ਗੱਲਾਂ 'ਚ ਪਿਆ ਕਰ ਬਸ
ਚੱਲ ਚੰਗਾ ਮੈਂ ਤਾਂ ਜਾਂਦੀ ਹਾਂ ਫਿਰ ਠੀਕ ਹੈ।
ਧੀਆਂ ਧੀਆਂ ਹੀ ਹੁੰਦੀਆਂ ਨੇ ਨੂੰਹਾਂ ਨੂੰਹਾਂ ਹੀ ਹੁੰਦੀਆਂ ਨੇ ਕੌਣ ਸਮਝਾਵੇ ਇਹਨੂੰ ਇਹ ਤਾਂ ਜਵਾਕੜੀ ਐ ਚੱਲ
ਉਹ ਰਾਣੀ ਬਣ ਗਈ ਰੋਟੀ
ਰੋਟੀ ਤਾਂ ਬਣੀ ਪਈ ਐ ਨਾ ਤੈਨੂੰ ਕਿੰਨੇ ਵਾਰੀ ਕਿਹਾ ਹੈ, ਪਾ ਕੀ ਲਿਆਵਾਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਜਿੰਨਾ ਚਿਰ ਬਹੂ ਘਰੇ ਹੁੰਦੀ ਆ ਉਹਦੇ ਹੁੰਦੇ ਹੁੰਦੇ ਰੋਟੀ ਖਾ ਲਿਆ ਕਰ ਚਾਰ ਭਾਂਡੇ ਚੱਕ ਦਿਆ ਕਰੂਗੀ
ਪਾ ਲਿਆ ਫਿਰ ਬਹੂ ਨੇ ਮੂੰਹ 'ਚ ਬੁਰਕੀਆਂ ਪਾਉਣੀਆਂ ਨੇ ਭਾਂਡੇ ਚੱਕਣ ਨੂੰ ਤੂੰ ਕਿ- ਕਿੱਡੀ ਕੁ ਗੱਲ ਹੈਗੀ ਤੂੰ ਆਪ ਮਾਂਜਦੀ ਦੱਸ ਤੜਕੇ 4 ਵਜੇ ਉੱਠ ਖੜਦੀ ਆ ਪਹਿਲਾਂ ਸਾਰਾ ਘਰ ਦਾ ਕਰਕੇ ਜਾਓ ਫਿਰ ਸਕੂਲ 'ਚ ਸਾਰਾ ਦਿਨ ਲੱਗ ਜਾਂਦਾ ਗਾ ਦੱਸ
ਫੇਰ ਕੀ ਹੋ ਗਿਆ ਪੈਸੇ ਵੀ ਆਪਦੀ ਜੇਬ 'ਚ ਹੀ ਪਾਉਂਦੇ ਨੇ ਦੋਏ ਜੀ ਘਰ ਦਾ ਕੰਮ ਕਰਨ ਦਾ ਉਹਦਾ ਫਰਜ਼ ਬਣਦਾ ਹੈ। ਵਿਆਹ ਕੇ ਆਈ ਐ ਇਸ ਘਰੇ ਨੂੰਹ ਐ ਇਸ ਘਰ ਦੀ ਫੇਰ ਕੀ ਹੋ ਗਿਆ ਜੇ ਕੰਮ ਕਰਦੀ ਐ
ਉਹ ਵਿਆਹ ਕੇ ਤਾਂ ਤੂੰ ਵੀ ਆਈ ਐ ਦੱਸ ਉਹ ਕੰਮ ਆਪਦੇ ਆਪਣੇ ਵਾਸਤੇ ਹੀ ਕਰਦੇ ਆ ਜੇ ਪੈਸਾ ਜੋੜਦੇ ਆ, ਆਪਣੇ ਵਾਸਤੇ ਹੀ ਜੋੜਦੇ ਨੇ ਜੇ ਘਰ ਦਾ ਕੁਝ ਬਣ ਜਾਊਗਾ ਦੱਸ ਕਿੱਡੀ ਕੁ ਗੱਲ ਐ
ਦੇਖੂੰਗੀ ਜਿੱਦੇ ਮਹਿਲ ਖੜਾ ਕਰਕੇ ਦੇਣਗੇ ਐਵੇਂ ਗੱਲਾਂ ਹੀ ਨੇ ਉਹਨਾਂ ਦੀਆਂ।
ਆਪਣੀ ਲੰਘੀ ਨਾ ਅਗਲੇ ਮਹਿਲ ਖੜਾ ਕਰਨ ਅਗਲੇ ਬੰਗਲਾ ਪਾਉਣ ਆਪਾਂ ਨੂੰ ਕੋਈ ਮਤਲਬ ਨਹੀਂ ਅਗਲੇ ਝੁੱਗੀ ਪਾਉਣ ਸਮਝ ਗਈ ਗੱਲ ਤੂੰ ਰੋਟੀ ਪਾ ਲਿਆ ਰਹੀ ਭਾਂਡਿਆਂ ਦੀ ਗੱਲ ਮੈਂ ਆਪੇ ਮਾਂਜ ਦੂੰਗਾ।
ਦੋ ਰੋਟੀਆਂ ਜੇ ਪਹਿਲਾਂ ਖਾ ਲਿਆ ਕਰੇ ਫੇਰ ਦੱਸ ਇਹਦਾ ਕੀ ਘਸਦਾ ਆ ਮੈਨੂੰ ਕਹਿਣ ਨੂੰ ਹੋ ਜਾਂਦੇ ਨੇ ਹੂੰ ਪਾ ਦਿੰਨੀ ਆ ਰੋਟੀ। ਦੇਖੀ ਕਿੰਨਾ ਸੋਹਣਾ ਸੀਰੀਅਲ ਹੈ ਇਹ।
ਸੀਰੀਅਲਾਂ ਨੇ ਪੱਟੀ ਆ ਦੁਨੀਆ, ਦੇਖੀ ਚੱਲੋ ਬਸ ਬੈਠੇ।
ਚੁੱਪ ਕਰ ਜਾ ਕਰੋ।
ਹਾਂ, ਫਿਰ 2 ਮਿੰਟ ਖਬਰਾਂ ਲਾਈਆਂ ਸੀ, ਹੁਣ ਤੇਰਾ ਸੀਰੀਅਲ ਜ਼ਿਆਦਾ ਆ ਗਿਆ ਤੈਨੂੰ।
ਖਬਰਾਂ ਲਾਈਆਂ ਸੀ ਨਾਲੇ ਹੋਰ, ਰੋਜ਼ ਦੇਖਦੀ ਆ ਮੈਂ ਮੈਂ ਨਹੀਂ ਛੱਡਦੀ ਹੈਗੀ ਇਹਦਾ ਇੱਕ ਵੀ ਐਪੀਸੋਡ।
ਕੰਮ ਵੀ ਕਰ ਲਿਆ ਕਰ ਕੋਈ।
ਨਾ ਨਾ, ਮੈਂ ਕਾਹਨੂੰ ਕੰਮ ਕਰਦੀ ਆ?
ਚੱਲ ਕੋਈ ਨਾ, ਦੇਖੀ ਜਾ, ਕੀ ਆ ਕੋਈ ਮਾੜੀ ਮੋਟੀ ਮਰਚੀ ਆ ਜੇ
ਚਲ ਐਂ ਕਰੋ ਬਾਅਦ ਚ ਖਬਰਾਂ ਸੁਣ ਲਿਓ ਤੁਸੀਂ, ਲਾ ਦੂੰਗੀ ਮੈਂ ਬਿੰਦ ਝੱਟ। ਚਾਹ ਬਣਾ ਲਿਆ ਕੁੱਟ ਕੇ।
ਮੇਰਾ ਤੈਨੂੰ ਕੌਫੀ ਨਾ ਬਣਾ ਕੇ ਲਿਆ ਦਿਆਂ, ਚਾਹ ਬਣਾ ਲਿਆ ਦੀ ਦੱਸ। ਆਪ ਬਣਾ ਲਿਆ, ਮੈਨੂੰ ਬਣਾ ਕੇ ਤਾਂ ਕੀ ਦੇਣੀ ਆ ਤੈਨੂੰ?
ਲਾ ਲਈ ਹੁਣ ਖਬਰਾਂ।
ਲੈ।
ਹਾਏ ਹਾਏ ਥੱਕ ਗਈ ਅੱਜ ਤਾਂ।
ਆ ਗਿਆ ਮੇਰਾ ਪੁੱਤ?
ਹਾਂ ਮੰਮੀ ਆ ਗਈ, ਗਰਮੀ ਵਾਲੀ ਸੀ ਅੱਜ ਤਾਂ।
ਪੈ ਜਾ ਪੁੱਤ।
ਚੱਲ।
ਸਿਰ ਲੱਗ ਗਿਆ ਦੁਖਣਾ।
ਪੈ ਜਾ, ਲੈ ਸਰਾਣਾ ਲੈ ਲੈ।
ਕੋਈ ਨਾ, ਪੈ ਤਾਂ ਜਾਊਂਗੀ, ਪਾਣੀ ਲਿਆ ਦੇ ਪਹਿਲਾਂ।
ਪਾਣੀ ਪੁੱਤ, ਮੇਰੇ ਤਾਂ ਗੋਡਾ ਇੰਨਾ ਦੁਖੀ ਜਾਂਦਾ ਹੈ, ਬੁਰਾ ਹਾਲ ਹੋਇਆ ਪਿਆ ਗੋਡੇ ਦਾ।
ਕੀ ਹੋ ਗਿਆ ਗੋਡੇ ਨੂੰ ਹੁਣ?
ਪਤਾ ਹੀ ਨਹੀਂ ਲੱਗਿਆ, ਐ ਨਾ ਸੋਜ ਜੀ ਆਈ ਹੋਈ ਐ।
ਅੱਛਾ। ਫਿਰ ਪਾਣੀ ਤਾਂ ਲਿਆ ਦੋ, ਮੈਂ ਥੱਕ ਕੇ ਆਈ ਆ।
ਹੋਰ ਤੁਰਿਆ ਨਹੀਂ ਪਾਣੀ ਲਿਆ ਦੋ ਨਾ।
ਦੇਖ ਲੈ, ਤੂੰ ਤਾਂ ਚੱਲ ਕੰਮ ਕਰਕੇ ਆਈ ਐ, ਬੈੱਡਾਂ ਤੇ ਬੈਠੀ ਹੋਈ ਥੱਕ ਜਾਂਦੀ ਐ, ਬਹਾਨੇ ਬਾਜ਼ ਆ, ਸਾਰਾ ਦਿਨ ਗੋਡੇ ਦੁਖਦੇ ਆ ਇਹਦੇ ਦੱਸ।
ਚੱਲ ਕੋਈ ਨਾ ਡੈਡੀ ਲਿਆ ਦੋ
ਨਾ ਦੁਖਦੇ ਨਹੀਂ, ਝੂਠ ਬੋਲਦੀ ਆ ਮੈਂ? ਦੇਖ ਲੈ, ਮੈਨੂੰ ਤਾਂ ਐਂ ਸਮਝਦੇ ਨੇ ਵੀ ਉਹੀ ਕਹਿੰਦੀ ਰਹਿੰਦੀ ਐ ਤਾਂ। ਮੇਰੇ ਤਾਂ ਕੋਈ ਸੱਚ ਜਾਣਦਾ ਹੀ ਨਹੀਂ।
ਗਰਮੀ ਕਿੰਨੀ ਆ ਕੀ ਹੋ ਗਿਆ ਹੁਣ?
ਹੋਣਾ ਕੀ ਤੀ?
ਤੁਸੀਂ ਕਾਹਤੋਂ ਐਵੇਂ ਬੋਲੀ ਜਾਂਦੇ ਹੋ?
ਲੈ
ਮੈਂ ਤਾਂ ਟੀਵੀ ਦੇਖੀ ਜਾਂਦੀ ਸੀ, ਕਹਿੰਦਾ ਵਿੱਚ ਖਬਰਾਂ ਲਾ ਦੇ, ਐਪੀਸੋਡ ਚੱਲੀ ਜਾਂਦਾ ਤੀ।
ਤੇ ਲਾ ਦੋ। ਸਾਰਾ ਦਿਨ ਟੀਵੀ ਦੇਖੀ ਜਾਂਦੇ ਹੋ।
ਕਿਉਂ ਲਾ ਦੇ? ਇਹਨੇ ਨਸ਼ਾ ਹੋਇਆ ਹੋਇਆ ਇਹਨੂੰ ਇੱਕ ਉਸ ਦਾ, ਤਾਂ ਇਹਦਾ ਕੰਮ ਨਹੀਂ ਹੁੰਦਾ, ਤਾਂ ਇਹਦਾ ਪਾਣੀ ਦਾ ਗਲਾਸ ਨਹੀਂ ਲਿਆਂਦਾ।
ਤੂੰ ਨਾ ਬਹੁਤਾ ਨਾ ਬੋਲਿਆ ਕਰ, ਚੁੱਪ ਰਹਿ ਜਾ ਕਰ, ਐਂ ਦੇਖ ਲਿਆ ਕਰ ਵੀ ਧੀ ਪੁੱਤ ਬੈਠੇ ਨੇ।
ਉਹ ਇਹਨਾਂ ਕਰਕੇ ਹੀ ਚੁੱਪ ਆ ਮੈਂ, ਤਾਂ ਹੀ ਝੱਲੀ ਜਾਂਦਾ ਸਾਰਾ ਕੁਛ।
ਕੀ ਆ ਮੰਮੀ, ਸਾਰਾ ਦਿਨ ਲੜੀ ਜਾਂਦੇ ਹੋ ਤੁਸੀਂ ਦੋਨੇ। ਐਂ ਕਰੋ, ਮੈਨੂੰ ਭੁੱਖ ਲੱਗੀ ਆ, ਰੋਟੀ ਲਿਆ ਦਿਓ।
ਨਾ ਮੈਂ ਤੈਨੂੰ ਟਿਫਨ ਪਾਇਆ ਤੀ, ਖਾਧੀ ਨਹੀਂ ਉੱਥੇ ਰੋਟੀ ਤੇ?
ਮੈਨੂੰ ਤਾਂ ਸਬਜ਼ੀ ਨੀ ਸਵਾਦ ਲੱਗੀ ਹੈਗੀ, ਜਾਂ ਤਾਂ ਮੈਨੂੰ ਚੂਰੀ ਕੁੱਟ ਕੇ ਲਿਆ ਦਿਓ ਜਾਂ ਚਟਣੀ ਰਗੜ ਦਿਓ, ਮੈਂ ਤਾਂ ਖਾਧੀ ਨਹੀਂ ਰੋਟੀ ਅੱਜ
ਪੁੱਤ। ਖੜ ਜਾ ਥੋੜਾ ਚਿਰ ਆ ਜਾਣ ਦੇ ਬਹੂ ਨੂੰ ਆਪੀ ਦੇ ਦੂਗੀ ਤੈਨੂੰ ਰੋਟੀ
ਨਾ ਉਹ ਕਿਉਂ ਦਊਗੀ ਵਿਚਾਰੀ?
ਹਾਂ। ਬਹੂ ਦੇ ਤਾਂ 10 ਹੱਥ ਲੱਗੇ ਵੇ ਨਾ ਵੀ ਤੇਰੇ ਇੱਕ ਹੈਗਾ। ਤੂੰ ਕੁੱਟ ਦੇ ਚਟਨੀ ਜਵਾਕੜੀ ਨੂੰ ਦੱਸ, ਪਹਿਲਾਂ ਉਹ ਉੱਥੋਂ ਮਗਜ ਖਵਾਈ ਕਰਕੇ ਆਊਗੀ, ਆ ਕੇ ਤੇਰਾ ਧੰਦਾ ਕਰੂ ਇੱਥੇ। ਤੂੰ ਚੂੜੀ ਵੀ ਨਹੀਂ ਕੁੱਟ ਕੇ ਦੇ ਸਕਦੀ ਗੀ, ਜਾਂ ਚਟਨੀ ਕੁੱਟ ਦੇ।
ਲੈ ਦੱਸ।
ਲੈ ਹੋਰ ਮੰਮੀ।
ਤੁਹਾਨੂੰ ਪਹਿਲਾਂ ਦੱਸ ਕੇ ਨਹੀਂ ਹਟੀ ਮੈਂ ਵੀ ਮੇਰਾ ਗੋਡਾ ਦਰਦ ਕਰੀ ਜਾਂਦਾ? ਭਾਈ ਤੁਸੀਂ ਤਾਂ ਆਏ ਨਹੀਂ ਹੋ। ਕੋਈ ਗੱਲ ਨਹੀਂ, ਆ ਜਾਣ ਦੇ ਪੁੱਤ ਉਹਨੂੰ, ਆਪੇ ਬਣਾ, 10 ਕੁ ਮਿੰਟ ਢੀਕ ਲਾ।
ਨਾ ਮੰਮੀ
ਉਹ ਚਟਨੀ ਗੋਡੇ ਨਾਲ ਥੋੜੋ ਰਗੜਨੀ ਆ, ਹੱਥਾਂ ਨਾਲ ਰਗੜਨੀ ਐ।
ਮੰਮੀ, ਉਹ ਵਿਚਾਰੀ ਥੱਕ ਕੇ ਆਊਗੀ, ਉਹ ਆ ਕੇ ਕੰਮ ਕਰੂਗੀ।
ਉਹਦਾ ਫਰਜ਼ ਬਣਦਾ ਕੰਮ ਕਰਨ ਦਾ।
ਫਰਜ਼ ਬਣਦਾ ਮੰਮੀ, ਤੁਹਾਡਾ ਕੀ ਬਣਦਾ ਨਹੀਂ ਹੈਗਾ? ਤੁਸੀਂ ਕੁੱਟ ਦੋ ਚਟਣੀ, ਨਾਲੇ ਉਹ ਖਾ ਲੂਗੀ ਵਿਚਾਰੀ ਆ ਕੇ।
ਕੋਈ ਗੱਲ ਨਹੀਂ, ਅੱਗੇ ਕੀ ਕਰਦੀ ਨਹੀਂ। ਨਾਲੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਨਾ ਤੂੰ ਮਾੜੀ ਮੋਟੀ ਐਸ ਭਾਲਦੀ ਆਂ ਤਾਂ ਮੇਰੇ ਮਗਰ ਲੱਗ ਕੇ ਚੱਲ ਲਾ ਠੀਕ ਆ?
ਹੂੰ ਵਿਗਾੜ ਦੇ, ਵਿਗਾੜ ਦੇ ਇਹਨੂੰ, ਬਣਾ ਲਾ ਉਹਦੇ ਵਰਗੀ।
ਨਾ ਮੈਂ ਮਾੜੀ ਆ?
ਉਹ ਚੰਗੀ ਵੀ ਕਿਹੜੇ ਪਾਸਿਓਂ ਆ ਫਿਰ? ਈਰਖਾ ਕਰਦੀ ਆ ਸਾਰਾ ਦਿਨ, ਮੈਂ ਦੇਖਦਾ ਹੀ ਆ। ਇਹਨੂੰ ਆਉਂਦੀ ਨੂੰ ਅੱਜ ਨਹੀਂ ਪਾਣੀ ਫੜਾਇਆ, ਕਿਤੇ ਸਿਰ ਦੱਬਦਾ ਕਿਤੇ। ਉਹ ਕਿਸੇ ਦੀ ਧੀ ਨਹੀਂ ਹੈਗੀ? ਜੇ ਤੇਰੀ ਨੂੰਹ ਆ, ਮਾੜਾ ਮੋਟਾ ਉਹਨੂੰ ਧੀ ਬਣਾ ਕੇ ਰੱਖ। ਕਿੱਥੇ ਆਉਂਦੀ ਦਾ ਮਨ ਖੁਸ਼ ਹੋਵੇ ਤੇ ਤੂੰ ਚਾਹ ਕਰਕੇ ਦੇਵੇਂ, ਰੋਟੀ ਲਾ ਕੇ ਦੇਵੇਂ। ਕਿੱਥੇ ਆਉਂਦੀ ਨੂੰ ਸਿਆਪੇ ਉਹ ਭਰ ਦਿੰਦੀਆਂ ਮਾਂਜੀ ਚੱਲ ਭਾਂਡੇ।
ਸ਼ਾਮ ਨੂੰ ਤਾਂ ਵਿਚਾਰੀ ਘਰੇ ਰਹੂਗੀ ਆ ਹੁਣ ਤਾਂ ਉਹਨੂੰ ਕਰਕੇ ਦੇ ਦਿਆ ਕਰੋ, ਸ਼ਾਮ ਨੂੰ ਕਰ ਲੂਗੀ ਫਿਰ।
ਚਿੰਬੜ ਗਏ ਦੋ ਜਣੇ ਮੈਨੂੰ।
ਚਿੰਬੜ ਗਏ ਇਹਨੂੰ।
ਮੰਮੀ ਕੀ ਚਿੰਬੜਿਆਂਗੀ? ਮੈਨੂੰ ਹੁਣ ਭੁੱਖ ਲੱਗ ਰਹੀ ਹੈ, ਮੈਂ ਡਿੱਕੀ ਜਾਵਾਂ ਭਾਬੀ ਵੀ ਕਦੋਂ ਆਊਗੀ, ਫਿਰ ਫੜਾਊਗੀ ਆ ਕੇ ਮੈਨੂੰ ਰੋਟੀ।
ਆ ਜਾਂਦੇ 10 ਮਿੰਟਾਂ ਤੱਕ।
ਫਿਰ ਉਹ ਵੀ ਤਾਂ ਥੱਕ ਕੇ ਆਊਗੀ।
ਕੋਈ ਗੱਲ ਨਹੀਂ। ਨਹੀਂ ਫੇਰ ਕੀ ਹੋ ਗਿਆ, ਉਹਦਾ ਕੰਮ ਹੈ ਵੀਰ।
ਦੇਖ ਲੈ, ਤੁਹਾਡਾ ਕੰਮ ਹੀ ਨਹੀਂ ਹੈਗਾ ਮੰਮੀ ਹੈ ਉਹਦਾ ਕੰਮ ਹੈ ਵਿਚਾਰੀ ਦਾ ਨਾਲ ਤਾਂ ਉੱਥੇ ਮਗਜ ਖਪਾਈ ਕਰਕੇ ਆਉਂਦੀ ਹੈ ਬੱਚਿਆਂ ਨਾਲ, ਪਤਾ ਕਿੰਨਾ ਦਿਮਾਗ ਖਾਂਦੇ ਨੇ ਉਹ।
ਪੁੱਤ ਮੇਰੀ ਗੱਲ ਸੁਣ ਲੈ ਤੂੰ। ਮੇਰੀ ਗੱਲ ਸੁਣ ਪੁੱਤ।
ਮੈਨੂੰ ਤਾਂ ਪਤਾ ਹੀ ਹੈ, ਮੈਂ ਸਕੂਲ ਜਾਂਦੀ ਹਾਂ ਰੋਜ਼।
ਇਹਨੂੰ ਬੈਠੀ ਰਹਿਣ ਦੇ, ਤੂੰ ਰੋਟੀਆਂ ਲਾ ਲਾ ਦੋ, ਚਟਨੀ ਮੈਂ ਕੁੱਟ ਦਿੰਦਾ। ਬੈਠੀ ਰਹਿਣ ਦੇ ਉਹਨੂੰ ਮਹਾਰਾਣੀ ਨੂੰ
ਤੂੰ ਤੂੰ ਤਾਂ ਜੀ ਚੁੱਪੇ ਕਰ ਜਾ। ਤੂੰ ਬੈਠ ਪੁੱਤ, ਬਿੰਦ ਝੱਟ ਆਰਾਮ ਕਰ। ਤੈਨੂੰ ਮੈਂ ਕੀ ਕਹਿ ਕੇ ਹਟੀ? ਜੇ ਐਸ਼ ਕਰਨੀ ਹੈ ਨਾ ਮਾੜੀ ਮੋਟੀ ਤਾਂ ਮੇਰੇ ਵਾਂਗਰ ਲੱਗ ਕੇ ਚੱਲ ਲਾ, ਐ ਨਹੀਂ ਕੰਮ ਬਣਦੇ ਹੁੰਦੇ। ਤੂੰ ਤਾਂ ਉਹਨੂੰ ਹੱਥਾਂ 'ਚੋਂ ਕੱਢ ਦੇਂਗੀ ਜਿਹੜਾ ਮਾੜਾ ਮੋਟਾ ਕਰਦੀ ਐ ਐ ਨਹੀਂ ਬੋਲੀਦਾ ਹੁੰਦਾ ਮੇਰਾ ਪੁੱਤ।
ਕੋਈ ਨਾ ਲੱਗੂਗਾ ਪਤਾ।
ਚੱਲ ਕਰੀ ਜਾਓ, ਮੈਂ ਤਾਂ ਬੈਠੀ ਆ, ਭੁੱਖੀ ਮਰ ਜੂੰਗੀ, ਹੋਰ ਕੀ ਹੈ। ਤੂੰ ਨਾ ਕਰਕੇ ਦਈਂ ਪਰ।
ਖੋਲ ਦੇ ਜਲਦੀ।
ਛੇਤੀ ਕਰੋ ਯਾਰ, ਮੇਰਾ ਸਿਰ ਦੁਖੀ ਜਾਂਦਾ ਪਤਾ ਕਿੰਨਾ।
ਹੁਣ ਛੇਤੀ ਛੇਤੀ ਲਾ ਰੱਖੀ ਐ। ਜਦੋਂ ਮੈਂ ਤੈਨੂੰ ਕਿਹਾ ਸੀਗਾ ਮੈਂ ਤੈਨੂੰ ਹਾਫ ਡੇ ਛੱਡਿਆ ਆਉਣਾ ਉਦੋਂ ਲੈ ਫੜਾ ਦੇ ਟਿਫਨ ਮੈਨੂੰ।
ਆਪੜੀ ਛੱਡਿਆ ਨਾ ਛੁੱਟੀ ਦਿੰਦਾ ਕੋਈ ਮੈਨੂੰ?
ਓ ਯਾਰ ਆਪਾਂ ਸਰਕਾਰੀ ਐ, ਆਪਾਂ ਕਿਹੜਾ ਪ੍ਰਾਈਵੇਟ ਐ, ਜਦੋਂ ਮਰਜ਼ੀ ਆ ਜਾ ਸਕਦੇ ਆ। ਕੀ ਹੋ ਗਿਆ ਹੁਣ, ਮੂੰਹ ਕਿਉਂ ਬਣਾ ਲਿਆ?
ਮੂੰਹ ਕੀ ਬਣਾ ਲਿਆ, ਹੁਣ ਸਾਰੇ ਕੰਮ ਕਰਨੇ ਪੈਣਗੇ। ਮੂੰਹ ਕੀ ਬਣਾਇਆ ਮੈਂ?
ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਚੁੱਪਚਾਪ ਰੈਸਟ ਕਰ, ਐਵੇਂ ਬੁਖਾਰ ਚੜ ਜਾਊਗਾ ਤੈਨੂੰ। ਠੀਕ ਹੈ, ਬਾਕੀ ਕੋਈ ਗੱਲ ਨਹੀਂ, ਚਾਹ ਪਾਣੀ ਮੈਂ ਲਿਆਉਣਾ ਜਾ ਕੇ, ਚੱਲ ਬੈਠ ਅੰਦਰ।
ਤੇ ਘਰ ਦੇ ਕੰਮ ਕੌਣ ਕਰੂਗਾ ਫਿਰ?
ਘਰ ਦੇ ਕੰਮ ਕਰ ਲੂਗੀ ਉਹ, ਆ ਜੂਗੀ ਅੱਧੇ ਘੰਟੇ ਤੱਕ।
ਤੁਸੀਂ ਮੈਨੂੰ ਪਾਣੀ ਲਿਆ ਦਿਓ, ਚੱਲ ਮੈਂ 10 ਮਿੰਟ ਬਾਅਦ ਰੈਸਟ ਕਰਕੇ ਨਾ ਫਿਰ ਦੇਖਦੀ ਹਾਂ।
ਹਾਂ ਲਿਆਉਣਾ ਚੱਲ।
ਉੱਥੇ ਹੀ ਰੱਖ ਦਿਓ ਲੰਚ ਬਾਕਸ।
ਓਹੋ, ਬੱਟ ਕੱਢੇ ਪਿਆ ਗਰਮੀ ਜੀ ਨੇ ਤਾਂ।
ਬੇ ਪੁੱਤ।
ਹਾਂ ਬੇਬੇ।
ਆ ਵੀ ਗਏ?
ਤੇ ਹੋਰ ਕਿਹੜਾ ਵੇਲਾ ਹੋ ਗਿਆ ਸੰਦਾ ਇਹਨੂੰ?
ਆ ਪਾਣੀ ਦਾ ਗਲਾਸ।
ਇਹ ਤਾਂ ਲਾਪਰੀ ਨੂੰ ਦੇਣਾ ਬੇਬੇ, ਢਿੱਲੀ ਜਿਹੀ ਹੋਈ ਬੈਠੀ ਆ ਉਹ।
ਬੇ ਮੈਨੂੰ ਫੜਾ ਨਾ, ਕੀ ਹੋਇਆ ਉਹਨੂੰ?
ਉਹ ਕੁਛ ਨਹੀਂ, ਕਹਿੰਦੀ ਸਿਰ ਜਾ ਦੁਖੀ ਜਾਂਦਾ, ਸਾਹ ਜਾ ਚੜੀ ਜਾਂਦਾ ਉਹਨੂੰ।
ਮੇਰੀ ਗੱਲ ਸੁਣ ਲੈ, ਇਹ ਤਾਂ ਉਹਦਾ ਚੱਲੀਏ ਜਾਊਗਾ ਭਾਈ। ਉਹ ਕੁੜੀ ਨਾ ਭੁੱਖੀ ਬੈਠੀ ਆ, ਉਹਨੂੰ ਕਹ ਕੰਮ ਕਾਰ ਕਰ ਲੈ, ਰੋਟੀ ਟੁੱਕ ਤਿਆਰ ਕਰ ਦੇ।
ਉਹ ਬੇਬੇ ਕੰਮ ਉਹ ਆਪੇ ਕਰ ਲੂਗੀ, ਮੈਂ ਕਹੀ ਨਾ ਉਹ 12 ਵਜੇ ਦੀ ਬਿਮਾਰ ਆ ਵਾ, ਬੀਬੀ ਘਟਿਆ ਪਿਆ ਗਾ, ਉਹਨੂੰ ਪਾਣੀ ਪਿਆਣਾ, ਦਵਾਈ ਦੇ ਦਾਂ, ਕਮਾਲ ਹੋ ਗਈ ਤੇਰੇ ਲਈ
ਵੇ ਮੈਂ ਦਿੰਨੀ ਆ ਭਾਈ ਪਾਣੀ ਉਹਨੂੰ, ਛੱਡ ਉਰੇ।
ਕਿਉਂ ਬੇਬੇ, ਉਹ ਆਪੇ ਕਰ ਲੂਗੀ ਕੰਮ। ਹੁਣ ਉਹਨੂੰ ਕੰਮ ਸਿਖਾਏਂਗੀ ਨਹੀਂ, ਕਦੋਂ ਸਿਖਾਏਂਗੀ? ਗਾਹਾਂ ਜਾ ਕੇ ਫਿਰ ਕੀ ਕਰੂਗੀ ਉਹ?
ਉਹਨੂੰ ਸਾਰਾ ਕੰਮ ਕਰਨਾ ਆਉਂਦਾ, ਤੂੰ ਨਾ ਬਾਲਾ ਨਾ ਬੋਲ।
ਮੈਂ ਆਪੇ ਦੇਖਦੀ ਆ ਉਹਨੂੰ
ਉਹ ਬੇਬੇ ਉਹਦੇ ਬਰਾਬਰ ਹੀ ਇਹ ਕੰਮ ਕਰਕੇ ਆਈ ਹੈ ਨਾ ਉਹ ਤਾਂ ਫਿਰ ਵੀ ਪ੍ਰਾਈਵੇਟ 'ਚ ਜਾਂਦੀ ਆ ਉੱਥੇ ਕਿੰਨਾ ਕੰਮ ਹੁੰਦਾ ਇਹ ਸਰਕਾਰੀ ਆ ਪਤਾ ਕਿੰਨੇ ਜਵਾਕ ਦਿਮਾਗ ਖਾਂਦੇ ਨੇ ਇਹਦਾ।
ਅੱਛਾ ਹੁਣ ਤੂੰ ਮੇਰੇ ਨਾਲ ਜਵਾਨ ਲੜਾਏਗਾ ਨਾ ਕੀ ਗੱਲ ਉਹਦਾ ਫਰਜ਼ ਨਹੀਂ ਬਣਦਾ ਇਸ ਘਰ ਦੀ ਨੂੰਹ ਆ ਉਹ ਉਹੀ ਕੰਮ ਕਰੂਗੀ ਹੋਰ ਕੌਣ ਕਰੂਗਾ?
ਹਾਂ। ਉਹ ਬੇਬੇ ਜੇ ਉਹ ਇਸ ਘਰ ਦੀ ਨੂੰਹ ਆ ਤਾਂ ਜੱਸੀ ਇਸ ਘਰ ਦੀ ਧੀ ਆ ਉਹਦਾ ਵੀ ਫਰਜ਼ ਬਣਦਾ ਕੰਮ ਕਰਨ ਦਾ ਜ਼ਰੂਰੀ ਤਾਂ ਨਹੀਂ ਵੀ ਉਹਨੂੰ ਇਕੱਲੇ ਨੂੰ ਠਿੱਠ ਕਰੀ ਆ ਨਾ।
ਮੇਰੀ ਗੱਲ ਸੁਣ ਉਹਦਾ ਨਾ ਸਿਰ ਦੁਖੀ ਜਾਂਦਾ ਬਹੁਤ ਜ਼ਿਆਦੇ ਨਾਲੇ ਉਹਨੂੰ ਤਾਂ ਸਬਜ਼ੀ ਸਵਾਦ ਨਹੀਂ ਲੱਗੀ ਭਾਈ ਕਹੀ ਸਬਜ਼ੀ ਬਣਾਈ ਸੀਗੀ ਇਹਨੇ।
ਉਹ ਫਿਰ ਬੇਬੇ ਤੂੰ ਆਪੇ ਬਣਾ ਲਾ ਮੈਂ ਤਾਂ ਆਪ ਖਾ ਕੇ ਆਇਆ ਸਬਜ਼ੀ ਉਹ ਵੀ ਤਾਂ ਇੰਨੀ ਵਧੀਆ ਸਬਜ਼ੀ ਸੀਗੀ ਤੂੰ ਕਿਉਂ ਐਵੇਂ ਲੜਾਈ ਭਾਲਦੀ ਹੁੰਨੀ ਆ 24 ਘੰਟੇ?
ਅੱਛਾ ਕੁੜੀ ਨੇ ਉਹੀ ਕਹਿਤਾ ਵੀ ਮੈਂ ਭੁੱਖਣ ਪਾਣੀ ਆਈ ਆ ਮੈਂ ਉਹਨੂੰ ਕਿਹਾ ਤੀ ਮੈਂ ਸਕੂਲ 'ਚ ਰੋਟੀ ਖਾ ਲੈਂਦੀ ਤੂੰ ਮੈਂ ਪਾਇਆ ਤੀ ਟਿਫਨ।
ਹਾਂ।
ਕਹੀ ਸਬਜ਼ੀ ਭੋਰਾ ਸਵਾਦ ਨਹੀਂ ਸੀਗੀ।
ਤੇ ਅਸੀਂ ਵੀ ਉਹੀ ਖਾ ਕੇ ਆਏ ਆ ਬੇਬੇ ਕਮਾਲ ਹੋ ਗਈ ਤੇਰੇ ਲਈ ਮੈਨੂੰ ਤਾਂ ਇੰਨੀ ਸਵਾਦ ਲੱਗੀ ਸਬਜ਼ੀ ਹਜੇ ਪਈ ਹੋਊਗੀ ਤੂੰ ਵੀ ਦੇਖ ਲੈ ਤੂੰ ਵੀ ਖਾਧੀ ਹੋਣੀ ਆ ਸਵੇਰੇ ਰੋਟੀ।
ਤੂੰ ਤਾਂ ਭਾਈ
ਹਾਂ।
ਆਹੋ ਤੂੰ ਤਾਂ ਕਹੇਂਗਾ ਹੀ।
ਮੇਰੀ ਗੱਲ ਸੁਣ ਲੈ ਬੇਬੇ 24 ਘੰਟੇ ਮੈਥੋਂ ਤਾਂ ਲੜਾਈ ਹੁੰਦੀ ਨਹੀਂ ਮੈਨੂੰ ਉਹਨੂੰ ਦਵਾਈ ਦੇ ਲੈਣ ਦੇ ਠੀਕ ਹੈ ਤੂੰ ਚੰਗੀ ਭਲੀ ਐ ਜੇ ਉਹਦਾ ਸਿਰ ਦੁਖਦਾ ਇਹ ਬਿਮਾਰ ਆ ਤੂੰ ਰੋਟੀ ਬਣਾ ਲੈ।
ਚੱਲ ਮੈਂ ਦੇਖਦੀ ਆ ਕੀ ਹੋਇਆ ਇਹਨੂੰ ਆ ਜਾ।
ਉਹ ਬੇਬੇ।
ਖੜੀ ਹੋ ਕੁੜੇ।
ਸਤਿ ਸ਼੍ਰੀ ਅਕਾਲ ਮੰਮੀ।
ਲੈ ਲਾ ਬੇ ਤੂੰ ਪਾਣੀ ਪੀ ਲੈ।
ਸਤਿ ਸ਼੍ਰੀ ਅਕਾਲ। ਬੇ ਖੜ ਜਾ ਪਲਾ ਦੀ ਪਾਣੀ।
ਉਹ ਬੇਬੇ ਪੀ ਲੈਣ ਦੇ ਕੋਈ ਗੱਲ ਨਹੀਂ ਤੜਕੇ ਦੀ ਥੱਕੀ ਆ ਉਹ। ਠੀਕ ਆ ਹੁਣ ਅੱਗੇ ਨਾਲ?
ਕਿੱਥੇ ਠੀਕ ਆ ਹਜੇ?
ਹੂੰ।
ਕੋਈ ਗੋਲੀ ਤਾਂ ਦੇ ਦਿਓ ਫੇਰ ਹੀ ਠੀਕ ਹੋਊਂਗੀ ਕੰਮ ਵੀ ਕਰਨੇ ਆ ਘਰ ਦੇ।
ਲਿਆਉਣਾ ਕੋਲ
ਹਾਂ ਭਾਈ ਮੈਂ ਇਹੀ ਕਹਿਣ ਆਈ ਸੀ ਉਹ ਜੱਸੀ ਭੁੱਖਣ ਪਾਣੀ ਬੈਠੀ ਆ ਰੋਟੀ ਪਾਣੀ ਤਿਆਰ ਕਰ ਦੇ। ਦੱਸ ਹੋਰ ਕੌਣ ਕਰੂਗਾ ਮੇਰਾ ਗੋਡਾ ਦੁਖੀ ਜਾਂਦਾ।
ਰੋਟੀ ਮੰਮੀ ਮੈਂ ਲੰਚ ਬਾਕਸ ਦਿੱਤਾ ਤਾਂ ਹੈਗਾ ਸੀ ਪਾ ਕੇ।
ਲੰਚ ਬਾਕਸ ਨੂੰ ਤਾਂ ਬੜਾ ਉਹ ਚ ਸ਼ਾਹੀ ਪਨੀਰ ਪਾਇਆ ਸੀ ਭਾਈ ਉਹ ਦਾਲ ਤਾਂ ਚੱਜ ਦੀ ਨਹੀਂ ਸੀ ਕਹਿੰਦੀ ਮੈਂ ਤਾਂ ਰੋਟੀ ਨਹੀਂ ਖਾਧੀ ਉਵੇਂ ਹੀ ਆ ਗਈ ਭੁੱਖਣ ਪਾਣੀ ਮੁੜ ਕੇ ਸਕੂਲੋਂ।
ਮੰਮੀ ਜੱਸੀ ਨੂੰ ਵੈਸੇ ਹੀ ਸਬਜ਼ੀ ਪਸੰਦ ਨਹੀਂ ਆਈ ਹੋਣੀ ਸਬਜ਼ੀ ਤਾਂ ਨਹੀਂ ਸਵਾਦ ਸੀ ਅਸੀਂ ਨੇ ਖਾਧੀ ਐ ਨਾਲੇ ਤੁਸੀਂ ਬਣਾ ਕੇ ਦੇ ਦਿੰਦੇ ਉਹਨੂੰ ਚਟਣੀ ਨਾਲ ਰੋਟੀ ਖਾ ਲੈਂਦੀ ਜੇ ਅਚਾਰ ਨਾਲ ਰੋਟੀਆਂ ਤਾਂ ਪਈਆਂ ਹੀ ਸੀਗੀਆਂ।
ਨਾ ਬੇਹੀਆਂ ਖਾਊਗੀ ਕੁੜੀ ਹੈ ਚੂਰੀ ਕੁੱਟ ਕੇ ਦੇ ਦੇ ਭੋਰਾ ਉਹਨੂੰ ਦੇਸੀ ਘਿਓ ਦੀ।
ਕਮਾਲ ਹੋ ਗਈ ਬੇਬੇ ਤੇਰੇ ਲਈ ਉਹ ਕਹੀ ਜਾਂਦੀ ਹੈ ਮੇਰਾ ਸ- ਸਿਰ ਦੁਖੀ ਜਾਂਦਾ ਸੈੱਟ ਨਹੀਂ ਗਈ ਮੈਂ ਮੈਨੂੰ ਦਵਾਈ ਲੈ ਦੇ ਤੂੰ ਉਹਨੂੰ ਕਹੀ ਨਹੀਂ ਚੂਰੀ ਕੁੱਟ ਕੇ ਦੇ ਦੇ ਇੰਨੇ ਕੰਮ ਕਿੱਥੋਂ ਕਰੂਗੀ ਉਹ ਤੜਕੇ ਹੀ ਤੜਕੇ ਉਹ 4 ਵਜੇ ਦੀ ਲੱਗੀ 9 ਵਜੇ ਨੂੰ ਵਿਹਲੀ ਹੋਈ ਹੈ ਪਹਿਲਾਂ ਕੰਮ ਕਰਦੀ।
ਤੁਸੀਂ ਕੋਈ ਨਾ ਮੈਨੂੰ ਨਾ ਮੈਡੀਸਨ ਲਿਆ ਕੇ ਦੇ ਦਿਓ ਮੈਂ ਦਵਾਈ ਲੈ ਕੇ ਅੱਧਾ ਘੰਟਾ ਰੈਸਟ ਕਰਕੇ ਫੇਰ ਕੰਮ ਕਰ ਲੂੰਗੀ।
ਲੈ ਤੂੰ ਰੈਸਟ ਕਰ ਕੋਈ ਕੰਮ ਕਰਨ ਦੀ ਲੋੜ ਨੀ। ਬੇਬੇ ਮੇਰੀ ਗੱਲ ਸੁਣ ਲੈ ਤੂੰ ਠੀਕ ਹੈ ਤੈਨੂੰ ਮੈਂ ਕਹਿੰਦਾ ਕੰਮ ਆਈ ਰੱਖ ਲੈ ਅਸੀਂ ਤੈਨੂੰ ਕਿੱਦੇ ਦੇ ਕਹੀ ਜਾਂਦੇ ਹਾਂ ਕੰਮ ਆਈ ਨੂੰ ਪੈਸੇ ਦੇ ਦਿਆ ਕਰਾਂਗੇ ਤੇ ਕੰਮ ਆਈ ਨੂੰ ਲਾ ਸਾਰਾ ਕੰਮ ਉਹ ਕਰਿਆ ਕਰੂਗੀ।
ਰੱਖ ਲੈਣੀ ਆ ਕੰਮ ਵਾਲੀ।
ਹਾਂ।
ਐਂ ਕਰੋ ਆ ਜਿਹੜੀ ਤਨਖਾਹ ਹੁੰਦੀ ਹੈ ਨਾ ਲੱਖ ਰੁਪਇਆ ਤੁਹਾਡੀ ਦੋਨਾਂ ਦੀ ਇਹ ਮੇਰੀ- ਮੇਰੇ ਹੱਥ ਤੇ ਧਰਿਆ ਕਰੋ।
ਹੂੰ। ਉਹ ਬੇਬੇ ਲੱਖ ਰੁਪਏ ਲੈਂਦੀ ਆ ਕੰਮ ਵਾਲੀ ਕਮਾਲ ਕਰਦੇ ਜੋ ਤੈਨੂੰ ਕਹੀ ਨਾ ਤੈਨੂੰ ਰੁਪਿਆ ਦੇਣ ਦੀ ਕੋਈ ਲੋੜ ਨਹੀਂ ਮੈਂ ਆਪਦੀ ਤਨਖਾਹ ਚੋਂ ਆਪੇ ਕੰਮ ਵਾਲੀ ਨੂੰ ਪੈਸੇ ਦਿਆ ਕਰੂੰਗਾ ਬਸ ਤੂੰ ਇਹਨੂੰ ਠਿੱਠ ਨਹੀਂ ਕਰਨਾ ਜਿਵੇਂ ਰੋਜ਼ ਕਰਦੀ ਆ।
ਬਸ ਤਨਖਾਹ ਮੈਨੂੰ ਨਹੀਂ ਫੜਾਉਣੀ ਐਂ ਕਹੋ ਨਾ ਸਿੱਧਮ ਸਿੱਧਾ।
ਤੇ ਅਸੀਂ ਕਿੱਥੇ ਲਾਉਣੇ ਆ ਪੈਸੇ ਤਨਖਾਹ ਵਾਲੇ ਘਰ ਵਾਸਤੇ ਹੀ ਜੋੜੀ ਜਾਂਦੇ ਆ ਬੇਬੇ ਹੋਰ ਕੀ ਕਰਦੇ ਆ
ਤੁਸੀਂ ਇੱਥੇ ਕਾਹਤੋਂ ਬੋਲੀ ਜਾਂਦੇ ਹੋ? ਮੇਰਾ ਤਾਂ ਪਹਿਲੇ ਹੀ ਸਿਰ ਦੁਖੀ ਜਾਂਦਾ ਯਾਰ।
ਤੂੰ ਸੌਂ ਜਾ ਪ੍ਰੀਤ।
ਆ ਲੈ ਜਾਓ ਪਾਣੀ।
ਤੁਸੀਂ ਮੰਮੀ ਜੱਸੀ ਨੂੰ ਨਾ ਰੋਟੀ ਬਣਾ ਕੇ ਖਵਾ ਦਿਓ ਉਦੋਂ ਮੈਂ ਠੀਕ ਹੋ ਜੂਗੀ ਮੈਂ ਕਰ ਲੂੰਗੀ ਸ਼ਾਮ ਵਾਲਾ ਕੰਮ ਸਾਰਾ।
ਆ ਜਾ ਬੇਬੇ ਕਿਉਂ ਹੁਣ ਸਿਰਹਾਣੇ ਖੜੀ ਐ? ਤੈਨੂੰ ਮੈਂ ਦੱਸ ਤਾਂ ਦਿੱਤਾ।
ਨਾ
ਨਾਲੇ ਮਾੜਾ ਮੋਟਾ ਇੰਨਾ ਕਿ ਜੱਸੀ ਦਾ ਕਰ ਹੀ ਸਕਦੀ ਹੈ ਨਾ ਆਪਦਾ ਤਾਂ।
ਹੋਰ ਕੀ?
ਨਾ ਜਵਾਕੜੀ ਦਾ ਸਿਰ ਬਾਹਲਾ ਦੁਖੀ ਜਾਂਦਾ।
ਉਹ ਫਿਰ ਦੁਖੀ ਜਾਣ ਦੇ ਬੇਬੇ।
ਮੈਂ ਕੀ ਤੈਨੂੰ ਉਹੀ ਕਹਿਨੀ ਆ ਦੋ ਰੋਟੀਆਂ ਲਾ ਦਿੰਦੀ ਆ ਮੇਰਾ ਗੋਡਾ ਨਾ ਸੁੱਜ ਕੇ ਐਡਾ ਹੋਇਆ ਪਿਆ ਨਹੀਂ ਤੂੰ ਤਾਂ ਜਮੀ ਨਹੀਂ ਭੈਣੇ ਦੇਖਦੀ ਹੈਗੀ ਕੁੜੇ।
ਤੇ ਜਿਹੜਾ ਮੇਰਾ ਦੁਖਦਾ ਹੈ, ਜੇ ਮੇ- ਜਿਹੜਾ ਮੇਰਾ ਸਿਰ ਦੁਖਦਾ ਉਹ।
ਮੰਮੀ ਤੁਸੀਂ ਆ ਜਾਓ ਰਹਿਣ ਦਿਓ ਨਾ ਬੁਲਾਓ ਆਪੇ ਹਾਂ।
ਅੱਛਾ। ਨਾ ਮੈਂ ਇਹ ਕਹਿਨੀ ਆ ਤੂੰ ਮੈਨੂੰ ਐਂ ਦੱਸ ਇਹਦਾ ਫਰਜ਼ ਨਹੀਂ ਬਣਦਾ। ਵਿਆਹ ਕੇ ਇਸ ਘਰੇ ਆਈ ਆ ਨੂੰਹ ਇਸ ਘਰ ਦੀ ਕੰਮ ਹੋਰ ਕੌਣ ਕਰੂਗਾ
ਓਏ ਆਥਣੇ ਇਹੀ ਕਰੂਗੀ ਕੰਮ ਕੋਈ ਗੱਲ ਨਹੀਂ ਠੀਕ ਤਾਂ ਹੋ ਜਾਂਦਾ ਨਹੀਂ ਫਿਰ ਆਥਣ ਵਾਸਤੇ ਵੀ ਝਾਕੀ ਜਾਏਗੀ ਐ ਲੜੀ ਜਾਏਗੀ। ਚਲ ਆ ਜਾ।
ਨਹੀਂ ਗੁਆਂਢੀਆਂ ਦਾ ਪਕਾ ਲਿਆ ਰੋਟੀਆਂ।
ਲੈ ਦੱਸ।
ਹੋਰ ਕੀ ਐ ਛੱਡ ਦਿਆ ਕਰ ਕਲੇਸ਼ ਕਿਸੇ ਵੇਲੇ ਬੇਬੇ ਤੂੰ।
ਡੈਡੀ ਰੋਟੀ ਰੋਟੀ ਖਵਾਊਗਾ ਕੋਈ ਕਿ ਨਾ ਅੱਜ?
ਹਾਂ।
ਮੈਂ ਤਾਂ
ਉਹ ਤੈਨੂੰ ਭਾਈ ਕਿਹਾ ਤਾਂ ਹੈਗਾ ਪੁੱਤ ਮੈਂ ਵੀ ਤੂੰ ਰੋਟੀ ਆਪ ਲਾ ਲਾ ਉਹ ਕਿਹੜੇ ਪੂੜੇ ਖਵਾਊ ਤੈਨੂੰ? ਉਹ ਤਾਂ ਉਹਦੇ ਦਾਲੇ ਹੋ ਗਈ ਹੋਣੀ ਆ ਬਹੂ ਦੇ।
ਥੱਕ ਕੇ ਤਾਂ ਮੈਂ ਆਈ ਸੀ ਮੈਂ ਆਪੇ ਕਿੱਥੇ ਲਾ ਲੂੰਗੀ ਰੋਟੀ? ਮੈਂ ਤਾਂ ਭੁੱਖ ਨਾਲ ਮਰਨ ਲੱਗ ਰਹੀ ਆ।
ਤੇਰਾ ਵੀ ਭਾਈ ਜਮਾ ਸਰਿਆ ਪਿਆ ਦੋ ਰੋਟੀਆਂ ਨਹੀਂ ਲਾ ਸਕਦੀ ਦੱਸ ਤੈਨੂੰ ਕਿਹਾ ਵੀ ਚਟਨੀ ਮੈਂ ਕੁੱਟ ਦਿੰਨਾ ਇਹਦੇ ਵਾਲੀ ਖਾ ਲਈ ਪਰੌਠੇ ਆ ਆ ਗਈ।
ਨਾਲ ਤਾਂ ਮੈਂ ਕੰਮ ਕਰ ਮੰਮੀ ਰੋਟੀ ਖਵਾਉਂਗੇ ਕਿ ਖਵਾਉਂਦੇ ਨਹੀਂ ਅੱਜ?
ਫੜ ਲਾ ਪਲੇਟ।
ਉਧਰ ਗਈ ਸੀ ਮੈਂ ਉਹਦਾ ਤਾਂ ਸਿਰ ਦੁਖਦਾ ਮਹਾਰਾਣੀ ਦਾ ਉਹ ਤਾਂ ਪੈ ਗਈ। ਦੱਸ ਵੀ ਤੂੰ ਦੋ ਰੋਟੀਆਂ ਲਾ ਨਹੀਂ ਸਕਦੀ ਹੈਗੀ ਕੁੜੀ ਨੂੰ ਆਟਾ ਚੱਕਿਆ ਪਿਆ ਹੈਗਾ।
ਤੇਰਾ ਗੋਡਾ ਦੁਖ ਸਕਦਾ ਉਹਨਾਂ ਦਾ ਸਿਰ ਨਹੀਂ ਦੁਖ ਸਕਦਾਗਾ।
ਹਾਂ।
ਸਿਰ ਦੁੱਖ ਦੇ ਨਾਲ ਤਾਂ ਚੱਲ ਮੰਨ ਲੈਂਦੇ ਆ ਵੀ ਨਹੀਂ ਕੰਮ ਹੁੰਦਾਗਾ।
ਨਾ ਉਹਦਾ ਆਏ।
ਲੈ ਦੇਖ ਦੇਖ ਹੁਣ ਤਾਂ ਘੋੜੇ ਵਾਂਗੂ ਭੱਜੀ ਆਉਂਦੀ ਸੀ।
ਜਿੰਨੇ ਟਾਈਮ 'ਚ ਮੰਮੀ ਉਹਨੂੰ ਕਹਿੰਦੇ ਹੋ ਜਾ ਕੇ ਬਣਾ ਵੀ ਦਿੰਦੇ ਤੁਸੀਂ ਹੁਣ ਨੂੰ।
ਭਾਈ ਉਹਦਾ ਫਰਜ਼ ਬਣਦਾ। ਕੋਈ ਗੱਲ ਨਹੀਂ ਦੇਖੀ ਜਾਂਦੀ ਹਾਂ ਮੈਂ ਉਹਦਾ ਮੂੰਹ ਮੱਥਾ। ਵੀ ਕੀ ਕਰਦੇ ਨੇ
ਬਿੰਦ ਗੁੱਸੋਂ ਕਹਿ ਦੂਗੀ ਉਹਦਾ ਫਰਜ਼ ਬਣਦਾ ਤੇਰਾ ਕੋਈ ਫਰਜ਼ ਹੀ ਨਹੀਂ।
ਮੈਂ ਤਾਂ ਭੁੱਖ ਨਾਲ ਮਰਨ ਲੱਗ ਰਹੀ ਆ
ਨਾ ਮੈਂ ਕਾਹਨੂੰ ਹੁਣ ਤੱਕ ਫਰਜ਼ ਨਿਭਾਏ ਨੇ?
ਹੂੰ।
ਮੈਂ ਕਾਹਨੂੰ ਇਹਨਾਂ ਨੂੰ ਜੰਮ ਪਾਲ ਕੇ ਏਡਾ ਕੀਤਾਗਾ?
ਓਏ ਆਹੀ ਕੁੱਤੀ ਉਹ ਆਹੀ ਕੁੱਤੀ ਚੀਕਾ ਤੇਰਾ ਤਾਂ।
ਇਹ ਤਾਂ ਉੱਤੋਂ ਹੀ ਡਿੱਗ ਗਏ ਤੇ ਐਡੇ ਐਡੇ।
ਉਹ ਕਿਉਂ ਬੇਬੇ ਕਿਉਂ ਹੁਣ ਤੂੰ ਇੱਧਰ ਆ ਕੇ ਕਲੇਸ਼ ਪਾ ਲਿਆ? ਬਾਪੂ ਮੇਰੀ ਗੱਲ ਸੁਣ ਆਹ ਕਲੇਸ਼ ਐ ਨਹੀਂ ਨਿਬੜਦਾ। ਮੈਂ ਪੰਜ ਵਾਰੀ ਤਾਂ ਬੇਬੇ ਨੂੰ ਪਹਿਲਾਂ ਕਹਿਤਾ ਤੈਨੂੰ ਵੀ ਕਹਿਣਾ ਵੀ ਤਨਖਾਹ ਮੇਰੀ ਚੋਂ ਮੈਂ ਆਪੇ ਪੈਸੇ ਦੇ ਦਿਆ ਕਰੂੰ ਕੰਮ ਵਾਲੀ ਦਾ ਹੱਲ ਕਰ ਲਓ ਕੋਈ ਕੰਮ ਵਾਲੀ ਲਵਾ ਲਓ। ਆਹ ਰੋਜ਼ ਰੋਜ਼ ਦਾ ਕਲੇਸ਼ ਆਪਣੇ 'ਚ ਲੜਾਈ ਪਵਾ ਦੂਗਾ।
ਉਹ ਮੈਂ ਤਾਂ ਆਪ ਐਂ ਕਹਿਣਾ ਵੀ ਤੂੰ ਤਾਂ ਕੰਮ ਵਾਲੀ ਰੱਖੀ ਚੰਗੀ ਆ ਭਾਈ।
ਹੂੰ ਜੇ ਜੇ ਕੰਮ ਵਾਲੀ ਰੱਖਣ ਨੂੰ ਕਿਹਾ ਕਿ ਹਾਂ ਹਾਂ ਤੁਸੀਂ ਦੋਵੇਂ ਜੀ ਸਾਨੂੰ ਆਪਦੀ ਤਨਖਾਹ ਫੜਾਇਆ ਕਰੋ ਇਹ ਕਿੱਧਰ ਦੀ ਗੱਲ?
ਦੱਸੋ ਕਾਦੇ ਵਾਸਤੇ?
ਅੱਛਾ ਨਾ ਮੈਂ ਕਹਿ ਨਹੀਂ ਸਕਦੀ।
ਹਾਂ ਇਹਨੂੰ ਫੜਾ ਦਿਆ ਕਰੋ ਲਿਆ ਕੇ ਤਨਖਾਹ। ਹੂੰ।
ਮਾਂ ਮੈਂ ਇਹਦੀ ਜੰਮਿਆ ਪਾਲਿਆ ਪਲਾਸਿਆ ਐਡਾ ਕੀਤਾ ਪੜਾਇਆ ਲਿਖਾਇਆ ਹੁਣ ਤਨਖਾਹਾਂ ਮੇਰੀ ਆਪਦੇ ਗੀਜੇ 'ਚ ਪਾ ਲੈਂਦੇ ਨੇ।
ਤੈਨੂੰ ਤੈਂ ਕੀ ਸਿਰ ਤੇ ਧਰਨੀ ਆ? ਤੈਨੂੰ ਲੋੜ ਵੇਲੇ ਪੈਸੇ ਮਿਲਦੇ ਆ ਕਿ ਨਹੀਂ ਮਿਲਦੇ ਤਾਂ ਦੱਸ।
ਹਾਂ ਰਾਸ਼ਨ ਪਾਣੀ ਜੇ ਘਰੇ ਰਾਸ਼ਨ ਪਾਣੀ ਮੁੱਕਿਆ ਪਿਆ ਤਾਂ ਦੱਸ ਬੇਬੇ ਸਾਰਾ ਸਮਾਨ ਲਿਆਂਦਾ ਪਿਆ ਠੀਕ ਹੈ ਜਿੱਥੇ ਤੂੰ ਕਿਤੇ ਜਾਣਾ ਹੁੰਦਾ ਤੈਨੂੰ ਕਿਤੇ ਉੱਥੇ ਖਾਲੀ ਤੁਰਿਆ ਹੋਵੇ ਤਾਂ ਦੱਸ ਤੂੰ।
ਜੇ ਨਹੀਂ ਮਿਲਦੇ ਤਾਂ ਦੱਸ ਤੂੰ
ਅੱਛਾ।
ਹਾਂ।
ਜਿੱਦੇ ਜਾਨੀ ਆ 1000 1500 ਤੋਂ ਘੱਟ ਲੈ ਕੇ ਨਹੀਂ ਜਾਂਦੀ। ਇਹਨਾਂ ਤੋਂ ਚੰਗੇ ਸੂਟ ਪਾਉਣੀ ਐ ਹਰੇਕ ਚੀਜ਼ ਤੇਰੇ ਹੱਥ ਦੇ ਵਿੱਚ ਐ ਦੱਸ
ਆਹੋ ਮੰਮੀ। ਉਹ ਵੀ ਤਾਂ ਘਰੇ ਹੁੰਦੇ ਨੇ ਪੈਸੇ ਉਹ ਕਿਹੜਾ ਬਾਹਰ ਲੈ ਕੇ ਜਾਂਦੇ ਕਿਤੇ।
ਬਾਕੀ ਬਈ ਅਸੀਂ ਕਿਹੜਾ ਕਿਤੇ ਲਾਉਣੇ ਆ ਠੀਕ ਆ ਤੁਹਾਡੇ ਸਾਹਮਣੇ ਹੀ ਆ ਜੇ ਕੁਝ ਕਰਦੇ ਆ ਤਾਂ ਘਰ ਦਾ ਸਾਂਝਾ ਹੀ ਕਰੀ ਜਾਂਦੇ ਆ। ਬਾਕੀ ਤੇਰੇ ਵਾਸਤੇ ਪੈਸੇ ਜੋੜੀ ਨਾ ਵੀ ਅੱਗੇ ਤੇਰਾ ਵਿਆਹ ਕਰਨਾ ਠੀਕ ਆ ਤਾਂ ਕਰਕੇ ਬੇਬੇ ਮੈਨੂੰ ਸਾਰੇ ਕਾਜ ਦੀ ਫਿਕਰ ਆ ਐ ਨਹੀਂ ਹੈਗਾ ਵੀ ਮੈਂ ਉਹਨੂੰ ਡੋਲਦਾ ਫਿਰਦਾ।
ਨਹੀਂ ਨਹੀਂ।
ਨਾ ਉਹ ਪੈਸੇ ਨਹੀਂ ਜੋੜਦੀ। ਉਹ ਵੀ ਤਾਂ ਜੋੜਦੀ ਆ ਵਿਆਹ ਵਾਸਤੇ ਪੈਸੇ ਆਪਦੇ
ਉਹ ਬੇਬੇ ਉਹ ਕਮਾਉਂਦੀ ਆ 10000 ਅਸੀਂ ਕਮਾਉਣੇ ਆ ਲੱਖ ਰੁਪਈਆ ਫਰਕ ਵੀ ਦੇਖ ਲਾ।
ਦੇਖ ਲੈ
ਮਤਲਬ ਹੀ ਨਹੀਂ ਇਹਦੇ ਨਾਲ ਤਾਂ ਕੋਈ ਮਤਲਬ ਹੀ ਨਹੀਂ ਨਾ ਤੇਰਾ ਵਿਆਹ ਇਹਨਾਂ ਨੇ ਕਰਨਾ।
ਨਾ ਪਹਿਲਾਂ ਮੈਨੂੰ ਐਂ ਦੱਸ ਤੂੰ ਕੱਲਾ ਕੱਲਾ ਮੇਰੇ ਪੁੱਤ ਆ। ਜੇ ਤੂੰ ਨਹੀਂ ਦੇਖੇਗਾ ਹੋਰ ਕੌਣ ਦੇਖੂਗਾ? ਭਾਈ ਤੁਸੀਂ ਤਾਂ ਐਂ ਗੱਲਾਂ ਸੁਣਾਉਂਦੇ ਹੋਗੇ।
ਉਹ ਬੇਬੇ ਗੱਲਾਂ ਨੂੰ ਤੈਨੂੰ ਦੱਸ ਮੈਂ ਕੀ ਕਹਿਤਾ? ਜੇ ਉਹਦਾ ਸਿਰ ਦੁਖੀ ਜਾਂਦਾ ਤੈਨੂੰ ਮੈਂ ਤਾਂ ਹੀ ਕਿਹਾ ਵੀ ਕੋਈ ਗੱਲ ਨਹੀਂ ਉਹਨੂੰ ਬਿੰਦ ਆਰਾਮ ਕਰ ਲੈਣ ਦੇ। ਬਾਪੂ ਉਹ ਤੜਕੇ 4 ਵਜੇ ਦੀ ਉੱਠੀ ਐ। ਪਹਿਲਾਂ ਉਹਨੇ ਭਾਂਡੇ ਧੋਤੇ ਵਿਹੜਾ ਧੋਤਾ ਸਾਰੇ ਕੱਪੜੇ ਧੋ ਕੇ ਗਈ ਐ ਹੈਂ। ਫਿਰ ਉਦੋਂ ਬਾਅਦ ਸਕੂਲ ਦੇ ਜਵਾਕਾਂ ਨੂੰ ਪੜ੍ਹਾ ਕੇ ਆਈ ਐ। ਹੋਰ ਕਿੰਨਾ ਕੁ ਕਰੀ ਜਾਵੇ ਅੱਧਾ ਘੰਟਾ ਆ ਕੇ ਹਜੇ ਪਈ ਨੂੰ ਨਹੀਂ ਹੋਇਆ ਉਹਨੂੰ
ਮੈਂ ਮੈਂ ਰੋਜ਼ ਹੀ ਦੇਖਦਾ ਇਹੀ ਕੁੱਤ ਕਲੇਸ਼ ਮੈਂ ਰੋਜ਼ ਹੀ ਦੇਖਦਾਗਾ।
ਤੇ ਫੇਰ ਹੁਣ?
ਆਪ ਤਾਂ ਹੱਥ ਦੁਖਦੇ ਆ ਤੇ ਕੁਛ ਨਹੀਂ ਹੁੰਦਾ ਤੂੰ।
ਨਾ ਨਾ ਮੈਂ ਤਾਂ ਕਦੇ ਕੰਮ ਭਾਈ ਕੀਤਾ ਹੀ ਨਹੀਂ ਹੈਗਾ ਹੈ? ਉਹੀ ਆਈ ਤੀ ਉਦੋਂ ਦੀ ਨਿੱਕੀ ਜਿਹੀ ਹੁੰਦੀ ਉਹੀ ਸਾਰਾ ਕੁਝ ਕਰਦੀ ਹੁੰਦੀ ਤੀ।
ਮੰਮੀ ਪਹਿਲਾਂ ਤੁਸੀਂ ਕੰਮ ਕਰਦੇ ਸੀ ਪਰ ਹੁਣ ਨਹੀਂ ਕਰਦੇ ਤੁਸੀਂ ਕੰਮ। ਵਿਚਾਰੇ ਉਹਦਾ ਸਰੀਕਾ ਕਰਦੇ ਹੋ ਤੁਸੀਂ ਨਾ ਮੈਨੂੰ ਕਰਨ ਦਿੰਦੇ ਹੋ ਕੰਮ।
ਨਾ ਤੂੰ ਕਿਉਂ ਕਰੇਂਗੀ ਕੰਮ? ਆ ਤੇਰੇ ਸਾਲ 6 ਮਹੀਨੇ ਨੇ ਸਹੁਰੇ ਜਾ ਕੇ ਤੈਨੇ ਕੰਮ ਹੀ ਕਰਨੇ ਨੇ। ਉਹ ਕਰ ਨਹੀਂ ਸਕਦੀ ਹੈਗੀ ਮਹਾਰਾਣੀ।
ਆਹੀ ਗੱਲ ਮਾੜੀ ਹੈ ਬੇਬੇ ਤੇਰੀ ਆਹੀ ਗੱਲ ਮਾੜੀ ਹੈ ਠੀਕ ਹੈ? ਤੇ ਜੇ ਉਹ ਆਪਣੀ ਧੀ ਹੈ ਠੀਕ ਹੈ ਤਾਂ ਉਹ ਉਹ ਕਿਸੇ ਦੀ ਧੀ ਨਹੀਂ ਹੈਗੀ। ਉਹ ਤੇ ਵੀ ਉਹਦਾ ਵੀ ਸਿਰ ਦੁਖ ਸਕਦਾ ਉਹਦੀਆਂ ਵੀ ਲੱਤਾਂ ਦੁਖ ਸਕਦੀਆਂ ਨੇ ਜਿਵੇਂ ਅੱਜ ਇਹਦਾ ਸਿਰ ਦੁਖੀ ਜਾਂਦਾ ਉਹਦਾ ਵੀ ਦੁਖਦਾ। ਉਹ ਕਿਹੜਾ ਰੋਜ਼ ਤੰਗ ਕਰਦੀ ਹੈ? ਤੂੰ ਆਪ ਦੇਖ ਲਈ ਅੱਧੇ ਘੰਟੇ ਨੂੰ ਉਹੀ ਸਾਰਾ ਕੰਮ ਕਰਦੀ ਮਿਲੂਗੀ ਤੈਨੂੰ।
ਨਾ ਜਦ ਉਹਦਾ ਸਿਰ ਦੁਖਦਾ ਸੀ ਤੈਨੂੰ ਪਤਾ ਸੀ ਉਹਨੂੰ ਪਤਾ ਸੀ ਵੀ ਸਿਰ ਦੁਖਦਾ ਸੀ ਮੋਟਰਸਾਈਕਲ ਤੇ ਆਏ ਤੇ ਉੱਥੋਂ ਡਾਕਟਰ ਤੋਂ ਦਵਾਈ ਨਾ ਲਿਆਂਦੀ ਗਈ ਥੋਤੋਂ।
ਉਹ ਦਵਾਈ ਕਹਿੰਦੀ ਘਰੇ ਉਹ ਬੇਬੇ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਦਵਾਈ ਘਰੇ ਪਈ ਸੀ ਉਹ ਤਾਂ ਇੰਨੀ ਕਿਰਸੂ ਆ ਉਹ ਕਹਿੰਦੀ ਵੀ ਮੈਂ ਤਾਂ ਰੁਪਈਆ ਲਾ ਕੇ ਰਾਜੀ ਨਹੀਂ ਬਾਹਰ।
ਘਰੇ ਆ ਕੇ ਤੁਸੀਂ ਲੱਛਣ ਕਰਦੇ ਹੋ।
ਹੈ ਉਹ ਤਾਂ ਦਵਾਈ ਪਈ ਸੀ ਤਾਂ ਕਰਕੇ ਕਹਿੰਦੀ ਘਰੋਂ ਜਾ ਕੇ ਖਾ ਲੂੰਗੀ ਬਸ ਕੀ ਹੋਇਆ ਮੈਨੂੰ
ਦਵਾਈ? ਦਵਾਈ ਦੇ ਨਾਲ ਵੀ ਆਰਾਮ ਜ਼ਰੂਰੀ ਹੈ।
ਹਾਂ।
ਨਾਲੇ ਰਹੀ ਇਹਦੀ ਗੱਲ ਜੇ ਇੱਥੇ ਕਰਨ ਦੇਂਗੀ ਫੇਰ ਹੀ ਇਹ ਜਾ ਕੇ ਸਹੁਰੇ ਕਰੂਗੀ।
ਮੈਂ ਤਾਂ ਇੱਕ ਮੁਕਾਤੀ ਤੁਹਾਨੂੰ ਗੱਲ। ਠੀਕ ਹੈ? ਕਰੋ ਨਾ ਕਰੋ ਮੈਂ ਤੁਹਾਡਾ ਠੇਕਾ ਨਹੀਂ ਲਿਆ ਹੋਇਆ।
ਮੈਂ ਵੀ ਇੱਕ ਮੁਕਾਤੀ ਗੱਲ ਠੀਕ ਹੈ ਬੇਬੇ ਜੇ ਉਹਦਾ ਸਿਰ ਦੁ- ਸਿਰ ਦੁਖਦਾ ਲੱਤਾਂ ਦੁਖਦੀਆਂ ਬਾਹਾਂ ਦੁਖਦੀਆਂ ਜੇ ਉਹ ਕਹਿੰਦੀ ਹੈ ਕੁਛ ਤਾਂ ਉਹਨੂੰ ਤੰਗ ਨਾ ਕਰੋ ਉਹਨੂੰ ਪੈ ਜਾਣ ਦਿਓ ਕੰਮ ਆਈ ਲਵਾ ਲਓ ਚਾਹੇ 15000 ਤੇ ਲਵਾ ਲਓ ਮੈਂ ਆਪਦੀ ਤਨਖਾਹ ਚੋਂ ਦੇਊਂਗਾ ਬਸ।
ਚੱਲ ਐਂ ਕਰ ਜਾ ਲੱਤਾਂ ਘੁੱਟ ਦੇ ਉਹਦਾ ਸਿਰ ਘੁੱਟ ਦੇ ਜਾ ਵਗ ਜਾ ਇੱਥੋਂ।
ਤੇ ਲੱਤਾਂ ਵਾਲੇ ਨਾ।
ਮੰਮੀ ਕਾਹਨੂੰ ਗੱਲਾਂ ਚ ਆਉਣ ਦਿੰਦੀ ਹੈ ਕਿਸੇ ਨੂੰ?
ਇਹ ਕਾਹਨੂੰ ਆਉਣ ਦਿੰਦੀ ਆ?
ਮੰਮੀ ਜੇ ਤਾਂ ਕੰਮ ਕਰਨਾ ਹੁੰਦਾ ਤੁਸੀਂ ਕਰ ਲਿਆ ਕਰੋ ਨਹੀਂ ਬਾਹਲਾ ਬੋਲਿਆ ਨਾ ਕਰੋ ਫਿਰ। ਆਪੇ ਕਰ ਲੂਗੀ ਜਿਵੇਂ ਕਰਨਾ ਹੋਇਆ ਨੇ
ਮੈਂ ਤਾਂ ਆ ਬੈਠੀ ਆ ਮੈਥੋਂ ਨਹੀਂ ਬਣਦਾ।
ਨਾ ਕਰੋ ਫਿਰ ਪੈ ਜਾਓ।
ਠੀਕ ਹੈ? ਨਾ ਤੈਨੂੰ ਕਰਨ ਦੀ ਲੋੜ ਹੈ ਕੰਮ ਮੈਂ ਤੈਨੂੰ ਦੱਸਤੀ ਗੱਲ।
ਮੈਨੂੰ ਵੀ ਨਹੀਂ ਕਰਨ ਦੀ ਲੋੜ ਮੈਂ ਪਈ ਆਂ ਭੁੱਖੀ ਪਈ ਰਹੂੰਗੀ।
ਬਸ ਆਪ
ਹਾਂ
ਆਪੀ ਲਾ ਲੂਗੀ ਉਹ।
ਲਾ ਲਓ ਲਾ ਲਓ। ਜੋ ਲੱਗ ਜੂ ਪਤਾ ਜਿਹਨੇ ਖਾਣਾ ਹੋਇਆ ਖਾ ਲਿਓ ਕੁਛ ਨਹੀਂ ਬੈਠੇ ਰਹੋ ਮਰੋ ਭੁੱਖੇ ਆਪਾਂ ਤਾਂ ਖਾ ਲਾਂਗੇ ਕਿਸੇ ਨਾਲ ਕਿਸੇ ਪਾਸੇ।
ਕਰ ਲੂਗੀ ਕੋਈ ਨਾ। ਨਾਲ ਤਾਂ ਆਪ ਬੈਠੀ ਹੈ ਭੁੱਖੀ ਨਾਲ ਮੈਨੂੰ ਮਾਰੀ ਜਾਂਦੀ ਹੈ ਭੁੱਖੀ ਉਰੇ।
ਮੈਨੂੰ ਸੁਣਾਉਣ ਲੱਗ ਜਾਣਗੇ। ਤੁਹਾਡਾ ਭਲਾ ਹੀ ਕਰਦੀ ਆ ਮਾੜਾ ਨਹੀਂ ਤੁਹਾਡਾ ਸੋਚਦੀ। ਤੇਰਾ ਤਾਂ ਖਾਸ ਕਰਕੇ। ਤੂੰ ਵੀ ਉਹਨਾਂ ਦਾ ਪੱਖ ਪੂਰਦੀ ਐ। ਮਾਂ ਮੈਂ ਤੇਰੀ।
ਜੇ ਮਾਂ ਐ ਤੂੰ ਮੇਰੀ ਰੋਟੀ ਬਣਾ ਕੇ ਦੇ ਦੇ ਫਿਰ ਮੈਨੂੰ।
ਆਪੀ ਲਾਊਗੀ।
ਲੈ ਬਸ ਉਹ ਤੇ ਛੱਡ ਰੱਖੀ ਹੈ ਵੀ ਆਪੇ ਲਾਹੂਗੀ।
ਕੁਛ ਨਹੀਂ ਘੁੱਟ ਚਾਹ ਕਰਕੇ ਪੀਂਦੀ ਤੀ ਮੈਂ ਤਾਂ। ਇੰਨਾ ਸਿਰ ਫਟੀ ਜਾਂਦਾ ਮੇਰਾ ਉਧਰੋਂ ਗੋਡਾ ਦੁਖੀ ਜਾਂਦਾ।
ਅੱਛਾ ਗੋਡਾ ਦੁਖੀ ਜਾਂਦਾ ਨਾਲ ਸਿਰ ਦੁਖੀ ਜਾਂਦਾ ਹੈ। ਨਾ ਮੰਮੀ ਮੈਂ ਭੁੱਖੀ ਰੜਦੀ ਫਿਰਦੀ ਆ ਮੈਨੂੰ ਤਾਂ ਰੋਟੀ ਨਹੀਂ ਬਣਾ ਕੇ ਦਿੱਤੀ ਆਪ ਤੂੰ ਚਾਹ ਬਣਾ ਬਣਾ ਪੀਨੀ ਹੈ ਹੈਂ।
ਲੈ ਦੱਸ ਉਹ ਇੰਨੀਆਂ ਰੋਟੀਆਂ ਪਈਆਂ ਨੇ ਖਾ ਲਾ ਚੱਕ ਕੇ।
ਦੇਖ ਹੁਣ ਕਹਿੰਦੀ ਚੱਕ ਕੇ ਖਾ ਲੈ ਪਹਿਲਾਂ ਕਹਿੰਦੀ ਬੇਹੀ ਨਾ ਖਾਇਆ ਕਰੀਂ ਪੁੱਤ ਨਮ- ਉਹ ਤਾਜ਼ੀ ਬਣਾ ਕੇ ਦਿਆ ਕਰੂੰਗੀ। ਮੰਮੀ ਤੂੰ ਵੀ ਦੋ ਗਲੀਆਂ ਤੇਰਾ ਵੀ ਲੱਗ ਗਿਆ ਪਤਾ ਬਸ ਮੈਨੂੰ।
ਤੂੰ ਐਂ ਦੱਸ ਘੁੱਟ ਚਾਹ ਪੀਏਂਗੀ?
ਮੈਂ ਨਹੀਂ ਪੀਂਦੀ ਹੈਗੀ। ਤੂੰ ਹੀ ਪੀ ਲੈ ਚਾਹ।
ਚੱਲ ਠੀਕ ਹੈ।
ਉਹ ਤਾਂ ਕਹਿੰਦੀ ਮੈਂ ਤਾਂ ਕੁਛ ਕਰਦੀ ਨਹੀਂ ਹੈਗੀ। ਆ ਬੈਠੀ ਆ ਮੈਂ ਤਾਂ ਮੇਰੇ ਤੋਂ ਤਾਂ ਬਣਦਾ ਨਹੀਂ ਹੁਣ ਦੇਖ ਲੈ ਜਦੋਂ ਖੁੱਡਾ ਰੜਿਆ ਆਪਦਾ ਉਦੋਂ ਚਾਹ ਬਣਾ ਕੇ ਪੀਣ ਲੱਗ ਗਈ ਤੂੰ
ਫਿਰ ਹੁਣ ਕੀ ਕਰਾਂ? ਜਦ ਉੱਠਦੀ ਨਹੀਂ ਉਹ ਮੈਂ ਤਾਂ ਕੁਛ ਕਰਕੇ ਖਾਣਾ ਪੀਣਾ ਹੀ ਆ।
ਫਿਰ ਤੈਨੂੰ ਐ ਤਾਂ ਪਤਾ ਹੋਣਾ ਚਾਹੀਦਾ ਮੇਰੀ ਧੀ ਵੀ ਭੁੱਖੀ ਮਰੀ ਜਾਂਦੀ ਐ ਜੇ ਦੋ ਰੋਟੀਆਂ ਲਾ ਕੇ ਮੈਨੂੰ ਦੇ ਦਿੰਦੀ ਮੰਮੀ ਤੂੰ।
ਉਹ ਥੱਬਾ ਲਿਆ ਪਿਆ ਰੋਟੀਆਂ ਦਾ।
ਥੱਬਾ ਲਿਆ ਪਿਆ ਉਹ ਤੂੰ ਹੀ ਖਾ ਲਈ ਮੈਂ ਨਹੀਂ ਖਾਂਦੀ ਬੇਹੀਆਂ।
ਖਾ ਲੈਂਦੀ। ਨਾਲ ਗੱਲ ਸੁਣ ਲੈ।
ਮੈਨੂੰ ਤਾਂ ਫਿਰ ਤੇ ਬੇਹੀਆਂ ਵੀ ਨੀ ਦਿੱਤੀਆਂ ਹੈਗੀਆਂ ਉਦੋਂ। ਬੇਹੀਆਂ ਦੇ ਦਿੰਦੀ ਜਾਂ ਤਾਂ ਮੈਨੂੰ ਬੇਹੀਆਂ ਤਾਂ ਖਾ ਲੈਂਦੀ ਮੈਂ।
ਮੈਂ ਤਾਂ ਐਂ ਤੇ ਵੀ ਚੱਲ ਦੋ ਰੋਟੀਆਂ ਪਾ ਦੂਗੀ ਤਵੇ ਤੇ। ਮੈਨੂੰ ਕੀ ਪਤਾ ਸੀ ਤੂੰ ਆਪ ਵੀ ਉੱਠ ਕੇ ਦੇਖ ਸਕਦੀ ਸੀ।
ਉਹ ਤਾਂ ਵਿਚਾਰੇ ਦਾ ਸਿਰ ਦੁਖੀ ਜਾਂਦਾ ਉਹ ਵੀ ਕੀ ਕਰੇ ਬਈ ਕੱਲੀ ਜਾਣੀ। ਨਾਲ ਤਾਂ ਉੱਥੇ ਪੜ੍ਹਾ ਕੇ ਆਉਂਦੀ ਹੈ ਬੱਚਿਆਂ ਨੂੰ ਮੱਥਾ ਮਾਰ ਕੇ ਆਉਂਦੀ ਹੈ।
ਆ ਜੋੜੇ ਤੇਰੇ ਮੂਹਰੇ ਦੋ ਹੱਥ
ਹੁਣ ਘਰੇ ਆ ਕੇ ਵੀ ਤੇਰੇ ਮੂਹਰੇ ਘਰੇ ਆ ਕੇ।
ਆ ਜੋੜੇ। ਇੱਕ ਗੱਲ ਸੁਣ ਲੈ 5 ਵਜੇ ਪਏ ਨੇ ਉਹਨੂੰ ਠਾਲ ਦੇ।
ਜੋੜੀ ਚੱਲ
ਠੀਕ ਹੈ? ਉਹਨੂੰ ਕਹਿ ਉੱਠ ਕੇ ਕੋਈ ਕੰਮ ਧੰਦਾ ਕਰ ਲਾ ਜਾਂ ਬੁਲਾ ਲਿਆ ਉਹਨੂੰ।
ਉਹ ਉਹਦਾ ਤਾਂ ਬਈ ਸਿਰ ਦੁਖੀ ਜਾਂਦਾ ਹੈ। ਮੈਨੂੰ ਦੱਸ ਦੇ ਮੰਮੀ ਮੈਂ ਕਰ ਦਿੰਨੀ ਆ ਕੰਮ ਅੱਜ। ਕਰ ਲਿਆ ਕਰੂਗੀ ਕੰਮ ਫਿਰ ਉਹ
ਜੇ ਜੇ ਤੂੰ ਕੰਮ ਕਰੇਂਗੀ ਨਾ ਫਿਰ ਦੇਖ ਲਈ ਕਲੇਸ਼ ਹੋਊ ਕੱਲ੍ਹ ਨੂੰ ਐਤਵਾਰ ਹੀ ਹੈ ਆਪੇ ਹੀ ਕਰੂਗੀ।
ਕਲੇਸ਼ ਤਾਂ ਤੂੰ ਰੋਜ਼ ਹੀ ਕਰਦੀ ਐ ਪਹਿਲਾਂ ਕਿਹੜਾ ਕਰਦੀ ਨਹੀਂ
ਚੱਲ ਚੰਗਾ ਚੁੱਪ ਕਰ ਜਾ ਉਹਨੂੰ ਬੁਲਾ ਕੇ ਲਿਆ ਜਾ ਵਗ ਜਾ।
ਬੁਲਾ ਦਿੰਨੀ ਆ ਬਈ ਜੇ ਉੱਠੂਗੀ।
ਲੈ ਦੇਖ ਲੈ। ਇੱਕ ਤਾਂ ਇਹ ਜਵਾਕ ਜੇ ਵੀ ਨਾ ਮੈਨੂੰ ਮੱਤਾਂ ਦੇਣ ਲੱਗ ਜਾਣਗੇ ਸਿਆਣੀ ਬਿਆਣੀ ਨੂੰ। ਭੋਰਾ ਨਹੀਂ ਸੋਚਦੇ ਹੈਗੇ ਵੀ ਸਾਡੀ ਮਾਂ ਹੈ।
ਭਾਬੀ ਭਾਬੀ ਠੀਕ ਹੈ ਸਿਰ ਹੁਣ?
ਹਾਂ ਜੱਸੀ ਪਹਿਲਾਂ ਨਾਲੋਂ ਤਾਂ ਫਰਕ ਹੈ ਹੁਣ।
ਮੈਂ ਤਾਂ ਐਂ ਕਹਿੰਦੀ ਸੀ ਭਾਬੀ 5 ਵੱਜ ਗਏ ਖੜੀ ਹੋ ਕੇ ਕੰਮ ਕਰ ਲੈਂਦੀ।
ਪੰਜ ਵੱਜ ਗਏ?
ਹੋਰ ਆ।
ਓਹੋ ਤੁਸੀਂ ਫਿਰ ਮੈਨੂੰ ਪਹਿਲਾਂ ਉਠਾ ਦਿੰਦੇ ਨਾ।
ਪਹਿਲਾਂ ਮੈਨੂੰ ਐ ਸੀ ਮਾਂ ਚੱਲ ਪਈ ਰਹਿਣ ਦੇ ਹਲੇ।
ਸਿਰ ਤਾਂ ਮੇਰਾ ਬਹੁਤ ਦੁਖੀ ਜਾਂਦਾ ਹੈ। ਜੱਸੀ ਭੈਣ ਬਣ ਕੇ ਅੱਜ ਦਾ ਦਿਨ ਅੜੀਏ ਤੂੰ ਕੰਮ ਕਰ ਲੈ ਮੈਂ ਕਿਹੜਾ ਤੇਥੋਂ ਰੋਜ਼ ਕਰਾਉਣੀ ਆ।
ਅੱਛਾ ਮੈਂ ਤਾਂ ਕਰ ਲੂੰਗੀ ਭਾਬੀ ਉਹ ਮਾਂ ਕਲੇਸ਼ ਕਰੀ ਜਾਂਦੀ ਐ। ਉਹਦਾ ਕੀ ਕਰਾਂ ਦੱਸ?
ਸੱਚੀ ਨਾ ਜਵਾਕ ਇੰਨਾ ਲਹੂ ਪੀਂਦੇ ਨੇ ਸਕੂਲ 'ਚ ਜਿੰਨਾ ਵੀ ਕਹਦੇ ਮੈਂ ਤਾਂ ਜਮੀ ਸਿਰ ਲੈ ਲਿਆ ਉਹਨਾਂ ਨੇ ਤੈਨੂੰ ਪਤਾ ਤੈਨੂੰ ਮੈਨੂੰ ਨਾ ਮਾਈਗ੍ਰੇਨ ਦੀ ਪ੍ਰੋਬਲਮ ਹੈ ਤਾਂ ਕਰਕੇ ਮੇਰੇ ਸਿਰ ਥੋੜੇ ਦਿਨਾਂ ਬਾਅਦ ਹੀ ਦੁਖਣ ਲੱਗ ਜਾਂਦਾ ਹੈ।
ਪਤਾ ਭਾਬੀ ਮੈਨੂੰ ਤਾਂ। ਮੈਨੂੰ ਪਤਾ ਨਾਲੇ ਦਿਮਾ- ਦਿਮਾਗ ਕਿੰਨਾ ਖਾਂਦੇ ਨੇ ਜਵਾਕ ਉੱਥੇ।
ਹਾਂ, ਭੈਣ ਬਣ ਕੇ
ਪਰ ਮੰਮੀ ਕਿੱਥੇ ਸਮਝਦੀ ਐ ਇਹ ਗੱਲ?
ਅੱਛਾ ਫਿਰ ਮੈਨੂੰ ਹੀ ਕਰਨਾ ਪਊਗਾ।
ਦੇਖ ਲੈ ਭਾਬੀ ਜੇ ਤਾਂ ਕਰ ਲੇਂਗੀ
ਹਿੰਮਤ ਤਾਂ ਹੈ ਹੀ ਸਰੀਰ 'ਚ ਮੇਰੇ ਉੱਠਣ ਦੀ ਜਮੀ ਵੀ।
ਉੱਠਿਆ ਨਹੀਂ ਜਾਂਦਾ। ਚਲ ਐਂ ਕਰਦੀ ਆ ਮੈਂ ਹੀ ਕਰ ਲੈਨੀ ਆ ਕੰਮ। ਚੱਲ ਕਰੀ ਜਾਣ ਦੇ ਮੰਮੀ ਨੂੰ ਕਲੇਸ਼। ਦੇਖੀ ਜਾਊਗੀ ਅੱਜ ਤਾਂ ਮੈਂ ਕਰੂੰਗੀ ਸਾਰਾ ਕੰਮ ਭਾਬੀ।
ਚੱਲ ਕੋਈ ਨਾ ਜੱਸੀ ਥੋੜੇ ਟਾਈਮ ਨੂੰ ਮੈਂ ਆਪੇ ਕਰ ਲੂੰਗੀ ਪੜੀਏ ਮੇਰੇ ਪਿੱਛੇ ਕਿਉਂ ਕਲੇਸ਼ ਪਾਉਣਾ ਹੈ? ਨਾਲੇ ਤੈਨੂੰ ਮੰਮੀ ਦਾ ਪਤਾ ਹੀ ਹੈ।
ਨਾ ਨਾ ਭਾਬੀ ਤੂੰ ਪੈ ਜਾ ਮੈਂ ਆਪੇ ਸਾਂਭ ਲੂੰਗੀ ਸਾਰਾ ਕੁਝ ਠੀਕ ਹੈ? ਤੂੰ ਉੱਠ ਕੇ ਨਾ ਆਈਂ ਐਵੇਂ। ਟੈਨਸ਼ਨ ਨਾ ਲਈ ਤੂੰ ਪੈ ਜਾ।
ਠੀਕ ਹੈ ਚੰਗਾ।
ਰੈਸਟ ਕਰ ਲਈ।
ਕੀ ਕਹਿੰਦੀ?
ਭਾਬੀ ਤੋਂ ਨਹੀਂ ਉੱਠਿਆ ਜਾਂਦਾ ਮੈਂ ਆਪੇ ਕਰ ਲੂੰਗੀ ਕੰਮ ਤਾਂ।
ਬਸ ਰਹਿਣ ਦੇ ਚੁੱਪ ਕਰਕੇ ਬੈਠੀ ਰਹਿ। ਸਾਰਾ ਦਿਨ ਉਹਦੀ ਮੇਰ ਚ ਮਰਦੀ ਰਹਿਣੀ ਆ, ਹਜੇ ਕਹਿੰਦੀ ਹੁਣ ਕ- ਕੰਮ ਮੈਂ ਆਪ ਕਰੂੰਗੀ ਉਹ ਤਾਂ ਉੱਠਿਆ ਨਹੀਂ ਜਾਂਦਾ ਮਹਾਰਾਣੀ ਤੋਂ ਕੀ ਗੱਲ ਆ?
ਮੰਮੀ ਬਿਮਾਰ ਹੋ ਰਹੀ ਹੈ ਵਿਚਾਰੀ ਉਹ ਸਿਰ ਦੁਖੀ ਜਾਂਦਾ ਉਹਦਾ ਉੱਠਿਆ ਨਹੀਂ ਜਾਂਦਾ ਉਹ ਤਾਂ ਹਾਲਤ ਦੇਖ ਕੇ ਉਹਦੀ ਕਿਵੇਂ ਹੋ ਰਹੀ ਹੈਗੀ ਅੰਦਰ ਜਾ ਕੇ।
ਨੀ ਕਿਧਰੇ ਨਹੀਂ ਕੁਛ ਹੁੰਦਾ ਸਿਰਫ ਲੱਛਣ ਲਾਉਂਦੀ ਆ ਉਹ। ਜੇ ਇਹਨਾਂ ਨੇ ਲੈ ਕੇ ਆਉਣੀ ਹੁੰਦੀ ਦਵਾਈ ਉਧਰੋਂ ਆਉਂਦੇ ਆਉਂਦੇ ਨਾਲ ਲੈ ਆਉਂਦੇ ਇਹ।
ਲੱਛਣ ਲੁੱਛਣ ਕੋਈ ਨਹੀਂ ਕਰਦੀ ਮੰਮੀ ਮੈਂ ਤਾਂ ਕਰੂੰਗੀ ਅੱਜ ਰੋਕ ਕੇ ਦਿਖਾਈ ਤੂੰ ਮੈਨੂੰ।
ਕੀ ਹੋਈ ਜਾਂਦਾ ਹੁਣ?
ਮੈਂ ਤੈਨੂੰ ਕਹਤਾ ਕੁੜੀਏ ਚੁੱਪ ਕਰਕੇ ਨਾ ਇੱਥੇ ਬਹਿ ਜਾ ਤੂੰ।
ਕੀ ਹੋ ਗਿਆ
ਭਾਬੀ ਬਿਮਾਰ ਹੋ ਰਹੀ ਹੈ ਕੰਮ ਨਹੀਂ ਕਰਨ ਦਿੰਦੀ ਉਹ ਤਾਂ ਵਿਚਾਰੇ ਤੋਂ ਬਣਦਾ ਨਹੀਂ।
ਉਹ ਸਾਰਾ ਦਿਨ ਨਾ ਭਕਾਈ ਮਾਰਿਆ ਕਰ ਜਿੰਨਾ ਜ਼ਬਾਨ ਚਲਾਉਣੀ ਆ ਨਾ ਓਨੇ ਹੱਥ ਚਲਾ ਲਾ ਜਾਂ ਕੁੜੀ ਨੂੰ ਕਰਨ ਦੇ ਦਿਆ ਕਰ। ਕੱਲੀ ਉਹ ਬੰਨ੍ਹੀ ਨਹੀਂ ਵੀ ਉਸੇ ਦੇ ਗਲ ਪਿਆ ਵਿਆ।
ਚੜ੍ਹਾ ਲਓ ਸਿਰ।
ਹਾਂ।
ਚੜ੍ਹਾ ਲਓ ਸਿਰ ਹੋਰ ਚੜ੍ਹਾਓ। ਬਿਠਾ ਲਓ ਮਹਾਰਾਣੀ ਨੂੰ ਪੂਜੋ ਤੁਸੀਂ ਆਰਤੀ ਤਾਰਿਆ ਕਰੋ ਉਹਦੀ ਆਥਣ ਤੜਕੇ।
ਉਹ ਮਾਂ ਤੈਨੂੰ ਹੋਇਆ ਕੀ ਹੈਗਾ? ਪੂਜਣ ਵਾਲੀ ਕੀ ਗੱਲ ਹੈਗੀ? ਜਦੋਂ ਉਹ ਕਹੀ ਜਾਂਦੀ ਹੈ ਮੈਂ ਬਿਮਾਰ ਆ ਬਿਮਾਰ ਆ ਆ ਭੈਣ ਕਹੀ ਜਾਂਦੀ ਵੀ ਮੈਂ ਕਰ ਦਿੰਦੀ ਆ ਕੰਮ ਇਹਨੂੰ ਕਰਨ ਕਿਉਂ ਨਹੀਂ ਦਿੰਦੀ ਤੂੰ ਕਰਾਉਣਾ ਕੀ ਹੈ ਤੋਂ
ਮੈਨੂੰ ਤਾਂ ਕੰਨ ਦੇ ਦੇ ਜੇ ਤੂੰ ਨਹੀਂ ਕਰਨਾ ਮੈਂ ਕਰ ਲੈਂਦੀ ਆ ਮੰਮੀ
ਨਹੀਂ ਸਾਲ 6 ਮਹੀਨੇ ਤੈਨੂੰ ਮੈਂ ਪਹਿਲਾਂ ਵੀ ਕਹਿ ਕੇ ਹਟੀ ਆਂ ਇਹਨੇ ਆਪਦੇ ਸਹੁਰੇ ਜਾ ਕੇ ਨਹੀਂ ਕੰਮ ਕਰਨਾ।
ਨਾ ਜੇ ਮੇਰਾ ਹੱਥ ਦੁਖਣ ਲੱਗ ਪਿਆ
ਇਹ ਵਿਆਹ ਲਈ ਆਈ ਹੈ ਕਿ ਕੰਮ ਕਰ ਨਹੀਂ ਸਕਦੀ ਇਹ
ਤੁਸੀਂ ਹੌਲੀ ਤਾਂ ਬੋਲ ਪੋ ਘੱਟੋ ਘੱਟ ਤਾਂ ਦੇਖ ਲੈ ਮੈਂ ਬਿਮਾਰ ਹੋ ਰਹੀ ਹਾਂ
ਉਹ ਫਿਰ ਤੇ
ਉਹਦਾ ਪਹਿਲੇ ਸਿਰ ਦੁਖੀ ਜਾਂਦਾ ਹੈ।
ਕਿਉਂ ਰੌਲਾ ਪਾਇਆ ਹੈ?
ਕੀ ਹੋ ਗਿਆ ਤੈਨੂੰ?
ਉਹ ਲਾਪਰੀ
ਭਾਬੀ ਤੂੰ ਤਾਂ ਅੰਦਰ ਪੈ ਜਾ ਜਾ ਕੇ।
ਜਾ ਤੂੰ ਜਾ ਕੇ ਪੈ ਰੈਸਟ ਕਰ ਬੇਬੇ ਦਾ ਆਹੀ ਕੰਮ ਹੈ ਚੁੱਪ ਕਰ ਤੂੰ
ਕੀ ਹੋਇਆ ਮੰਮੀ ਮੈਨੂੰ? ਤੁਹਾਨੂੰ ਪਤਾ ਨਹੀਂ ਮੈਂ ਬਿਮਾਰ ਹੋ ਰਹੀ ਹਾਂ ਹੌਲੀ ਤਾਂ ਬੋਲੇ ਬੰਦਾ।
ਉਧਰੋਂ ਆਉਂਦੇ ਉਹ ਦਵਾਈ ਲੈ ਆਉਂਦੇ ਜੇ ਤੈਨੂੰ ਪਤਾ ਸੀ ਵੀ ਅਸੀਂ ਬਿਮਾਰ ਹੋ ਰਹੇ ਹਾਂ।
ਉਹ ਬੇਬੇ ਕੋਈ ਗੱਲ ਨਹੀਂ ਜਦੋਂ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਵੀ ਕੋਈ ਗੱਲ ਨਹੀਂ ਦਵਾਈ ਦਿੱਤੀ ਐ ਇਹਨੂੰ ਪੈ ਜਾਣ ਦੂ ਤੂੰ ਕਿਉਂ ਐਵੇਂ ਕਲੇਸ਼ ਪਾਉਣੀ ਹੁੰਦੀ ਐ ਮਾੜੀ ਮਾੜੀ
ਮੰਮੀ ਬਿਮਾਰ ਤਾਂ ਹੋ ਹੀ ਜਾਂਦਾ ਬੰਦਾ ਐਡੀ ਕਿੱਡੀ ਗੱਲ ਹੋ ਗਈ।
ਜਾ ਜਾ ਕੁੜੀਏ ਕਰ ਕੰਮ ਧੰਦਾ ਤੂੰ ਬਹਿ ਜਾ ਇੱਥੇ।
ਗੱਲ ਤੋਂ ਹੋਰ ਕੀ ਹੈਗਾ
ਨਹੀਂ ਡੈਡੀ ਰਹਿਣ ਨਹੀਂ ਅਸੀਂ ਮੈਂ ਘਰ ਦਾ ਕੰਮ ਆਪੇ ਕਰ ਲੂੰਗੀ ਬਾਈ।
ਮੰਮੀ ਤੂੰ ਆਰਾਮ ਕਰ ਲੈ ਮੈਂ ਆਪੇ ਕਰ ਲੂੰਗੀ।
Please ਕਲੇਸ਼ ਨਾ ਘਰ ਦੇ ਕੰਮਾਂ ਪਿੱਛੇ
ਕਿਉਂ ਪੁੱਤ ਕਰ ਲੇਗੀ ਤੂੰ ਪੈ ਜਾ।
ਭਾਬੀ
ਤੂੰ
ਕਲੇਸ਼ ਨਾ ਪਾਇਆ ਕਰੋ।
ਕੋਈ ਨਾ ਤੂੰ ਕਿਉਂ ਕਰਦੀ ਐ ਇਹਦੇ
ਚੁੱਪਚਾਪ ਅੰਦਰ ਚੱਲ ਤੂੰ
ਹੋਰ
ਪਿੱਛੇ?
ਚੁੱਪਚਾਪ ਮੇਰੀ ਗੱਲ ਸੁਣ ਲੈ ਫਿਰ, ਤੂੰ ਚੁੱਪਚਾਪ ਅੰਦਰ ਚੱਲ ਮੈਂ ਆਪੇ ਇਹ ਤੋਂ ਕੰਮ ਕਰਾਂਗਾ।
ਜਾ।
ਬੇਬੇ ਇਹ ਘਰ ਜੂਗੀ ਜੇ ਇਹ ਕੰਮ ਕਰ ਲੂਗੀ ਤਾਂ।
ਇਹ ਨਹੀਂ ਕਰਦੀ ਕੰਮ ਲੈ ਮੇਰੀ ਵੀ ਅੜੀ ਐ ਇਹੀ ਕਰੂ ਕੰਮ।
ਕਿਉਂ? ਕਾਹਤੋਂ ਨੀ? ਇਹਦਾ ਆਪ ਨਹੀਂ ਕਰਦੀ ਫਿਰ।
ਉਹ
ਮੇਰੀ ਗੱਲ ਸੁਣ ਲੈ ਬੇਬੇ ਜੇ ਆਹੀ ਕੁਛ ਕਰਨਾ ਨਾ ਤੂੰ ਤਾਂ ਅਸੀਂ ਤਾਂ ਫਿਰ ਕਿਰਾਏ ਤੇ ਉੱਥੇ ਰਹਿਣ ਲੱਗ ਜਾਂਗੇ ਜਿੱਥੇ ਕੰਮ ਕਰ ਦਿਆਂਗੇ। ਅਸੀਂ ਨਹੀਂ ਰਹਿੰਦੇ ਫਿਰ ਇੱਥੇ
ਫੇਰ ਰਹਿ ਲਈ ਕੱਲੀ
ਬੂ ਮੈਂ ਮਰ ਜਾ ਨੀ ਪੱਟ ਲਿਆ ਮੁੰਡਾ ਮੇਰਾ।
ਹਾਂ
ਹਾਂ
ਮੇਰੀ ਗੱਲ ਸੁਣੋ ਤੁਹਾਡਾ ਸ਼ੌਂਕ ਹੈ ਆਪਣੀ ਕੁੜੀ ਤੋਂ ਨਹੀਂ ਕੰਮ ਕਰਾਉਣਾ।
ਤੇਰੇ ਲੱਛਣ ਹੀ ਇਹੋ ਜਿਹੇ ਆ।
ਤੁਸੀਂ ਕੰਮ ਵਾਲੀ ਰੱਖ ਲਓ ਅਸੀਂ ਤਾਂ ਪੈਸੇ ਦੇਣ ਨੂੰ ਤਿਆਰ ਹਾਂ।
ਕਹੀ ਤਾਂ ਜਾਨਾ ਇਹ ਵੀ ਗੱਲ ਮੰਨੇ
ਆਏ ਕਰੋ ਮੈਂ ਇਹ ਪੈਸੇ ਨਹੀਂ ਫੜਦੀ। ਅੱਛਾ ਕੰਮ ਵਾਲੀ ਵਾਸਤੇ 2000 ਰੁਪਇਆ ਕੱਢ ਕੇ ਮੇਰੇ ਹੱਥ ਤੇ ਰੱਖੋਗੇ ਕੀ ਗੱਲ? ਆ ਜਿਹੜੇ ਲੱਖ ਰੁਪਇਆ ਲਿਆਉਣੇ ਉਹ ਹੱਥ ਤੇ ਰੱਖਿਆ ਕਰੋ। ਮੈਂ ਆਪੇ ਵੇਖੂ ਸਾਰਾ ਖਰਚਾ ਪੱਤਾ।
ਹਾਂ ਇਹਨਾਂ ਨੂੰ ਦਿਆ ਕਰੋ।
ਤੁਸੀਂ ਮੰਮੀ ਫਿਰ ਸਿੱਧੀ ਕਹਿ ਦੋ ਨਾ ਵੀ ਸਾਰੀ ਲੜਾਈ ਹੈ ਤਨਖਾਹ ਦੀ ਹੈ।
ਤੇ ਬੇਬੇ ਪੈਸਾ ਪੈਸਾ ਦਾ ਤੈਨੂੰ ਕੀ ਉਹ ਹੈ
ਦੇਖ ਲਾ। ਦੇਖ ਲਾ।
ਸਾਰੀ ਲੜਾਈ ਹੀ
ਓਏ
ਆ ਤੂੰ ਆ ਤੂੰ ਮਾੜੀ ਅੱਜ ਨਾ ਇਹ ਗੱਲ ਕਰ ਲਾ ਠੀਕ ਹੈ
ਤਨਖਾਹ ਦੀ ਹੈ, ਕੋਈ ਮਰੇ ਕੋਈ ਜੀਵੇ।
ਮੰਮੀ, ਮਿਹਨਤ ਤਾਂ ਉਹ ਕਰਦੇ ਨੇ ਵਿਚਾਰੇ।
ਪੁੱਛ ਲਾ ਬੇਬੇ ਇੱਕ ਮਿੰਟ ਅੱਜ ਤਾਂ ਸਾਰੇ ਜਣੇ ਹੈਗੇ ਆ ਪਰਿਵਾਰ ਇੱਥੇ ਬੈਠਾ ਅੱਜ ਤੂੰ ਮਾੜੀ ਜਿਹੀ ਮੈਨੂੰ ਗੱਲ ਦੱਸ ਦੇ ਵੀ ਪੈਸਿਆਂ ਦਾ ਤੈਨੂੰ ਕੀ ਹੋ ਰਿਹਾ ਵੀ ਅਸੀਂ ਪੈਸਿਆਂ ਦਾ ਕੀ ਕਰਨਾ ਤੇਰੇ ਦਿਮਾਗ 'ਚ ਕੀੜਾ ਕੀ ਹੈਗਾ?
ਸਾਰਾ ਦਿਨ ਧੁੱਪੇ ਮਰ ਕੇ ਆਉਂਦੇ ਨੇ।
ਕਿਹਦੇ ਵਾਸਤੇ ਕਮਾਉਂਦੇ ਹਾਂ ਅਸੀਂ? ਆਪਦੇ ਘਰ ਵਾਸਤੇ ਹੀ ਕਮਾਉਂਦੇ ਹਾਂ ਮੰਮੀ ਅੱਗੇ ਜਵਾਕ ਵੀ ਹੋਣਗੇ ਉਹਨਾਂ ਦਾ ਫਿਊਚਰ ਵੀ ਸੋਚਣਾ ਹੈ।
ਹਾਂ ਇਹਦਾ ਨਹੀਂ ਵਿਆਹ ਕਰਨਾ ਇਹ ਤੇ ਪੈਸਾ ਕੌਣ
ਹਾਂ।
ਅੱਛਾ।
ਲਾਊਗਾ
ਆ 6 ਮਹੀਨਿਆਂ ਨੂੰ ਇਹ ਵਿਆਹਣੀ ਹੈ
ਨਾ ਮੈਂ ਨਹੀਂ ਆਪਦਾ ਫਿਊਚਰ ਸੋਚਣਾ ਤੀ ਆ ਜਵਾਕ ਐਡਾ ਜੰਮਿਆ ਇਹਨੇ ਸੋਚਣਾ ਨਹੀਂ ਤੀ ਸਾਡਾ ਕੁਛ।
ਹਾਂ।
ਸਾਰਾ ਕੁਛ ਤੁਸੀਂ ਤੁਹਾਡੀ ਤਨਖਾਹ ਆਉਂਦੀ ਹੈ ਕੁੰਦ ਕੋਸੇ ਕਰਕੇ ਤੁਸੀਂ ਭਾਈ ਤਿਜੋਰੀਆਂ ਚ ਆਪਦੇ ਧਰ ਲੈਂਦੇ ਹੋ। ਮੈਨੂੰ ਕਿੱਦਾਂ ਤੁਸੀਂ ਕੁਛ ਪੁੱਛਿਆ? ਦੱਸੀ ਮੈਨੂੰ।
ਉਹ ਬੇਬੇ ਘਰੇ ਤਾਂ ਹੀ ਨਹੀਂ ਧਰਦੇ ਚੋਰ ਪੈਂਦੇ ਆ ਚੋਰ ਆ ਕੇ ਇੱਕ ਮਿੰਟ 'ਚ ਪੇਟੀ ਖਾਲੀ ਕਰਕੇ ਲੈ ਜਾਣਗੇ ਖਾਤਿਆਂ 'ਚ ਪਏ ਆ ਪੈਸੇ ਦੱਸ ਕੀ ਕਹਿੰਦੇ ਆ।
ਮੰਮੀ ਦੇ ਹੱਥ ਤੇ ਧਰ ਦਿਆ ਕਰੋ।
ਬੇ ਭਾਈ ਆ ਬਹਾਨੇ ਮੈਂ ਬਥੇਰੇ ਸੁਣਨੇ
ਫੇਰ ਤਾਂ ਖੁਸ਼ ਹੈ
ਹਾਂ
ਕਿਧਰੇ ਨੀ ਚੋਰ ਆਉਂਦੇ ਹੈਗੇ ਕਿਧਰੇ ਨੀ ਪੈਂਦੇ।
ਓ ਇਹ ਤਾਂ ਜਿੰਨਾ ਬੋਲੀ ਜਾਓਗੇ ਉਹਨਾਂ ਬੋਲੀ ਜਾਊਗੀ ਜਾ
ਮੇਰੇ ਹੁੰਦੇ ਚੋਰ ਕਿਵੇਂ ਆ ਜਾਣਗੇ?
ਤੁਸੀਂ ਪਲੀਜ਼ ਹੌਲੀ ਬੋਲ ਪੋ
ਕੁੜੀਏ ਤੂੰ ਕੰਮ ਕਰ ਲੈ ਤੂੰ ਪੈ ਜਾ ਪੁੱਤ ਜਾ ਕੇ।
ਮੈਂ ਤਾਂ ਕਰ ਲੂੰਗੀ
ਤੂੰ ਬਹਿ ਜਾ ਨਹੀਂ ਚੁੱਪ ਕਰਕੇ ਚੁੱਪ ਕਰਕੇ ਇੱਥੇ ਬਹਿ ਜਾ ਕੋਈ ਨਹੀਂ ਕੰਮ ਕੰਮ ਕਰਨਾ ਆਪ ਹੀ ਕੰਮ ਕਰ।
ਮੈਂ ਬਿਠਾ ਲਾ ਇਹਨੂੰ ਬਿਠਾ ਲਾ ਲਵਪ੍ਰੀਤ ਫਿਰ ਤੈਨੂੰ ਵੀ ਕੰਮ ਕਰਨ ਦੀ ਲੋੜ ਨਹੀਂ ਹਿਸਾਬ ਲਾ ਲਈ ਜੇ ਕੰਮ ਕੀਤਾ ਤਾਂ। ਬੇਬੇ ਗੱਲ ਸੁਣ ਲੈ ਜੇ ਇਹਨੂੰ ਕੰਮ ਕਰਨ ਲਾਤਾ ਨਾ ਤੇ ਕੰਮ ਕਰਦੀ ਕਰਦੀ ਚੱਕਰ ਚੁੱਕਰ ਖਾ ਕੇ ਡਿੱਗ ਪਈ ਫਿਰ ਮੈਥੋਂ ਬੁਰਾ ਕੋਈ ਨਹੀਂ ਫਿਰ ਮੈਂ ਦੇਖੀ ਕੀ ਕਰੂੰਗਾ।
ਬੋਲਣ ਲੱਗ ਗਿਆ ਨਹੀਂ ਬੋਲੀ? ਨਾ ਕਰਨ ਨੂੰ ਕੀ ਕਰੇਗਾ ਤੂੰ ਮੇਰਾ ਦੱਸ ਮੇਰਾ ਕੀ ਕਰੇਗਾ?
ਉਹ ਬਾਪੂ ਸਮਝਾ ਲਾ ਯਾਰ ਕਿਸੇ ਵੇਲੇ ਦਾ ਕਲੇਸ਼ ਨੂੰ ਠੰਡਾ ਪਾ ਲਿਆ ਕਰੋ ਕੀ ਹੋ ਗਿਆ ਇੱਕ ਦਿਨ ਹੀ ਪਈ ਆ ਉਹ ਤਾਂ।
ਜਿੰਨਾ ਚਿਰ ਇਹ ਮਰਦੀ ਨਹੀਂ ਕਲੇਸ਼ ਨਹੀਂ ਇੱਥੋਂ ਜਾਂਦਾ। ਮੈਂ ਤਾਂ ਇੱਕ ਗੱਲ ਜਾਣਦਾ ਦੋਨੇ ਲੱਖ ਰੁਪਇਆ ਕਮਾਉਣੇ ਹੋ ਤੁਸੀਂ ਚੁੱਪ ਕਰਕੇ ਸ਼ਹਿਰ 'ਚ ਰਹਿ ਪੋ ਜਿੱਥੇ ਨਾ ਤਾਂ ਇਹਦੀ ਭਕਾਈ ਕਰਦੇ ਹੋ ਉੱਥੇ ਰਹਿ ਪੋ ਆਪੇ ਪਤਾ ਲੱਗੂਗਾ ਫਿਰ ਇਹਨੂੰ ਬਸ
ਹਾਂ ਹਾਂ। ਆਹੀ ਗੱਲ ਤਾਂ ਬਾਪੂ ਇਹੀ ਗੱਲ ਤਾਂ ਮੈਂ ਕਹਿਣਾ
ਐਂ ਕਿਵੇਂ ਵਗ ਜਾਣਗੇ ਲੈ।
ਜਾਣਗੇ ਜੋ ਸਤਾਏ ਪਿਆ ਤੇਰੇ।
ਸਤਾਏ ਪਏ ਨੇ ਮੇਰੇ
ਜਾਣਗੇ ਨਾ ਜਾਣਗੇ
ਜਦੋਂ ਲੋਟ ਨਹੀਂ ਆਉਂਦੀ ਹੋਰ ਕੀ ਕਰਨਗੇ? ਅੱਕੇ ਹੋ ਜਾਣਗੇ ਵਿਚਾਰੇ।
ਉਹ ਬਾਈ ਅਸੀਂ ਕਿਤੇ ਨਹੀਂ ਜਾਂਦੇ। ਅਸੀਂ ਤਾਂ ਮੈਂ ਤਾਂ ਸਿਰਫ ਇੰਨੀ ਕਹਿ ਰਹੀ ਹਾਂ ਮੈਂ ਅੱਜ ਹੀ ਬਿਮਾਰ ਹੋਈ ਹਾਂ ਠੀਕ ਹੈ ਤੁਹਾਨੂੰ ਪਤਾ ਹੈ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਹੀਂ ਪਤਾ ਮੇਰੇ ਸਿਰ ਕਦੋਂ ਉੱਠ ਖੜੇ।
ਹਾਂ।
ਆ ਹੁਣ ਵੀ ਜਿਹੜੇ ਹਿਸਾਬ ਨਾਲ ਤੁਸੀਂ ਮੇਰਾ ਦਿਮਾਗ ਖਾ ਰਹੇ ਹੋ ਦੁੱਗਣਾ ਦੁਖੂਗਾ।
ਉਹ ਦੁੱਗਣਾ ਦੁਖੂਗਾ ਵਿਚਾਰੀ ਦਾ।
ਨਹੀਂ ਮੈਂ ਦਿਮਾਗ ਖਾਨੀ ਆ ਜੇ ਤੂੰ ਪਹਿਲਾਂ ਹੀ ਉੱਠ ਕੇ ਆ ਕੇ ਕੰਮ ਨੂੰ ਲੱਗ ਜਾਂਦੀ ਮੈਂ ਕਾਹਨੂੰ ਬੋਲਦੀ ਭਾਈ ਇੰਨਾ?
ਬੇਬੇ
ਅਸੀਂ ਤੁਹਾਡਾ ਦਿਮਾਗ ਖਾਨੇ ਬਖਸ਼ ਦੋ ਜੀ ਮੈਂ ਕੰਮ ਕਰਦੀ।
ਜੇ ਠੀਕ ਹੁੰਦੀ ਆਪੇ ਕਰ ਲੈਂਦੀ ਉਹ। ਕਰੂਗੀ ਕਿਵੇਂ?
ਚੁੱਪ ਕਰ ਜਾ ਚੁੱਪ ਕਰ ਜਾ ਕਦੇ ਤਾਂ ਚੁੱਪ ਕਰ ਜਾ ਕਰ ਤੇਰੀ ਜ਼ਬਾਨ ਨਹੀਂ ਬਾਰੇ ਵੜਦੀ।
ਬੇਬੇ ਤੂੰ ਵੀ ਚੁੱਪ ਕਰ ਜਾ ਕਰਨਾ ਉਹ ਬਾਗੀ ਦੇ ਲਾਓ ਕੰਮ ਕਰਨ ਵਾਸਤੇ। ਮੈਂ ਤੈਨੂੰ ਦੱਸਤਾ ਜੇ ਅੱਜ ਕੋਈ ਗੱਲਬਾਤ ਹੋ ਗਈ ਨਾ ਫਿਰ ਦੇਖਿਓ ਬਣਦਾ ਕੀ ਹੈਗਾ। ਮੈਂ ਤੈਨੂੰ ਕਹੀ ਨਾ ਕਾਹਨੂੰ ਜੇ ਕਿਤੇ ਦੂਜੇ ਦੀ ਨੂੰਹਾਂ ਵਰਗੀ ਹੁੰਦੀ ਨਾ ਉਹ ਤੇ ਧੱਕੇ ਮਾਰੇ ਹੁੰਦੇ ਤੇ ਬਾਹਰ ਕਰਿਆ ਹੁੰਦਾ ਮੰਜਾ ਫਿਰ ਤੈਨੂੰ ਪਤਾ ਲੱਗਦਾ।
ਉਸ ਮਰਜੀ ਹੋ ਜੇ ਇਹਨੂੰ ਕੋਈ
ਕੱਸ ਗਈ ਉਹ।
ਹਾਂ ਹੋਰ ਕੀ ਹੈਗਾ?
ਸ਼ਰਮ ਨਹੀਂ ਯਾਰ ਕੋਈ ਸ਼ਰਮ ਨਹੀਂ ਇਹਨੂੰ।
ਲੈ ਦੇਖ ਲੈ ਕਿਵੇਂ ਪੈਂਦੇ ਨੇ ਮੈਨੂੰ ਟੁੱਟ ਟੁੱਟ ਕੇ ਕੱਸ ਜੂਗੀ ਉਹ ਜੇ ਕੋਈ ਕੰਮ ਕਰ ਲੂਗੀ।
ਹਾਂ ਤੂੰ ਕਿੱਧਰੋਂ ਘਾ ਜਾਏਂਗੀ?
ਨਾ ਕਰ ਕੋਈ ਨੀ।
ਤੂੰ ਕਿੱਧਰੋਂ ਘਾ ਜਾਏਂਗੀ? ਤੇਥੋਂ ਨਹੀਂ ਟੁੱਟ ਟੁੱਟੇ ਆ ਤੇਰੇ।
ਬੇਬੇ ਮੇਰੀ ਗੱਲ ਸੁਣ ਲੈ ਠੀਕ ਹੈ? ਤੂੰ ਕੁਛ ਮਰਜ਼ੀ ਕਹੀ ਚੱਲ। ਇਹਨੂੰ ਤੂੰ ਬਿਠਾ ਲਈ ਕੋਲੇ ਮੈਨੂੰ ਨਹੀਂ ਬਿਠਾ ਸਕਦੀ ਮੈਂ ਕਰਾਂਗਾ ਉਹਨਾਂ ਕੰਮ।
ਅੱਛਾ ਆਹੋ ਜੋਰੂ ਦਾ ਗੁਲਾਮ ਬਣਿਆ ਤਾਂ ਹੋਇਆ। ਕਰਾਈ ਚੱਲ ਮੈਨੂੰ ਕੀ ਲੈਣਾ? ਮੈਂ ਤਾਂ ਆ ਬੈਠੀ ਆ ਮੈਥੋਂ ਨਹੀਂ ਬਣਦਾ ਕੁਛ। ਨਾਲੇ ਤੂੰ ਉੱਠ ਕੇ ਦਿਖਾਈ ਮੇਰ ਜੀ ਤੈਨੂੰ ਬਾਹਲੀ ਆਉਂਦੀ ਹੈਗੀ। ਚੰਬਰੀ ਆ ਬਹੁਤੀ।
ਪਤਾ ਨਹੀਂ ਕਿਹੜੇ ਦਿਨ ਖੜਾ ਸੁੱਟੂ ਇਹ ਜਨਾਨੀ।
ਮੈਂ ਤਾਂ ਤੇਰੀ ਐਸ ਨੂੰ ਰੋਨੀ ਆ ਵੀ ਜਿਹੜੇ ਸਾਲ ਛੇ ਮਹੀਨੇ ਹੈਗੇ ਨੇ ਐਸ ਦੇ ਕੱਢ ਲੈ
ਐਸ਼ ਤੂੰ ਕਰਨ ਦਿੰਦੀ ਆ ਮੈਨੂੰ ਪਹਿਲਾਂ ਸਾਰਾ ਦਿਨ ਕਲੇਸ਼ ਚ ਲੰਘਾਉਣੀ ਐ।
ਚੁੱਲ੍ਹਾ ਚੌਂਕਾ ਹੀ ਕਰਨਾ ਤੈਨੇ ਜਾ ਕੇ।